ਤੁਸੀਂ ਜੂਝਦਾ ਪੰਜਾਬ ਲੈ ਕੇ ਆਏ ਸੀ, ਜੂਝਦਾ ਪੰਜਾਬ ਹੁਣ ਦਿਖ ਨਹੀਂ ਰਿਹਾ। ਹਾਲਾਂਕਿ ਪੰਜਾਬ ਦੀ ਹਾਲਤ ਕੁਝ ਐਸੀ ਹੋਇਆ ਕਿ ਜੂਝ ਹੀ ਰਿਹਾ, ਕਈ ਸਾਲ ਹੋ ਗਏ। ਬੱਬੂ ਮਾਨ ਵੀ ਆਏ ਸੀ ਤੁਹਾਡੇ ਨਾਲ।
ਕੀ ਇੱਕ ਅਜਿਹਾ ਅੰਦੋਲਨ ਵਿਖਾਉਂਗੇ ਜਿੱਥੇ ਤੁਹਾਨੂੰ ਮੈਂ ਨਜ਼ਰ ਨਹੀਂ ਆਉਂਦਾ ਤੇ ਮੈਂ ਜੂਝਦਾ ਪੰਜਾਬ ਨਹੀਂਗਾ?
ਨਹੀਂ, ਤੁਸੀਂ ਤਾਂ ਹੈਗੇ, ਤੁਸੀਂ ਹੈਗੇ, ਪਰ ਤੁਹਾਡੇ ਸਾਥੀ ਨਹੀਂ ਨਾ ਨਜ਼ਰ ਆਉਂਦੇ।
ਨਹੀਂ, ਕਿਉਂ ਨਹੀਂ? ਤੁਹਾਨੂੰ ਲੈ ਦੇ ਕੇ ਤੁਹਾਨੂੰ ਹਮੀਰ ਸਿੰਘ ਨਹੀਂ ਨਜ਼ਰ ਆਉਂਦਾ।
ਬੱਬੂ ਮਾਨ ਨਹੀਂ ਨਹੀਂ ਆ ਗਏ ਸਾਰੇ ਆਉਂਦੇ।
ਮੈਂ ਦੱਸ ਦਿੰਦਾ ਇੱਕ ਮਿੰਟ, ਤੁਹਾਨੂੰ ਦਵਿੰਦਰ ਸ਼ਰਮਾ ਨਹੀਂ ਨਜ਼ਰ ਆਉਂਦਾ, ਤੁਹਾਨੂੰ ਦੀਪਕ ਜਨਾਰਥਨ ਨਜ਼ਰ ਨਹੀਂ ਆਉਂਦਾ। ਤੁਹਾਡਾ ਮਸਲਾ ਕੀ? ਲੈ ਦੇ ਕੇ ਬੱਬੂ ਤੇ ਚਲੇ ਜਾਂਦੇ ਹੋ ਜਾਂ ਉਹਦੇ ਬਾਵੇ ਤੇ ਚਲੇ ਜਾਓਗੇ। ਆਹੀ ਪ੍ਰੋਬਲਮ ਹੈ, ਅਸੀਂ ਫੋਟੋਆਂ 'ਚ ਇੰਟਰਸਟਡ ਹੈ, ਅਸੀਂ ਸਿਲੈਕਟ।
ਨਹੀਂ ਨਹੀਂ, ਸਵਾਲ ਸਵਾਲ ਇਹ ਇਹ ਹੋ ਜਾਂਦਾ ਕਿ ਕੀ ਬਾਕੀ ਕੀ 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 Babbu Maan ਸਾਹਿਬ ਹੁਣ ਇੰਟਰਸਟਿਡ ਨਹੀਂ ਰਹੇ ਰਾਜਨੀਤੀ 'ਚ?
ਮੈਂ ਤੁਹਾਡੀ ਗੱਲ ਸਮਝ ਗਿਆ, ਦੱਸ ਦਿਓ ਪੂਰਾ। ਦੁੱਖ ਦੀ ਗੱਲ ਹੀ ਹੈ, ਜਦ ਕਿ ਮੇਰਾ ਉਹ ਦੋਸਤ ਹੈ, ਕਿ ਨੌਜਵਾਨੀ ਉਹਦੇ ਆਉਣ ਨਾਲ ਆਊਗੀ, ਮੁੱਦਿਆਂ ਨਾਲ ਨਹੀਂ ਆਊਗੀ, ਤਾਂ ਲਾਹਨਤ ਦੀ ਗੱਲ ਹੈ। ਆਮ ਸੌਰੀ, ਫਿਰ ਇਹੋ ਜਿਹੀ ਨੌਜਵਾਨੀ ਨਹੀਂ ਚਾਹੀਦੀ।
ਪਰ ਇਹ ਤਾਂ ਫੈਕਟ ਹੈ ਜੀ।
ਨਹੀਂ, ਫੈਕਟ ਨੂੰ ਬਦਲਣਾ ਕਿਹਨੇ ਹੈ?
ਇਹ
ਜੇ ਫੈਕਟ ਹੈ ਤਾਂ ਸਾਡੇ ਦੇਸ਼ ਦਾ ਹਾਲ ਕੀ ਹੈ, ਪੰਜਾਬ ਦਾ ਹਾਲ ਕੀ? ਸਾਢੇ ਚਾਰ ਲੱਖ ਕਰੋੜ ਕਰਜ਼ਾ ਹੋ ਗਿਆ, ਫਿਰ ਹਾਲ ਕੀ ਹੈ ਉਸ ਫੈਕਟ ਨਾਲ? ਆਹੀ ਸੋਚ ਨੇ ਤਾਂ ਮਾਰੇ ਹੈ। ਤੁਸੀਂ ਚਾਰ ਪੰਜ ਬੰਦਿਆਂ ਨੂੰ, ਔਰ ਇਹ ਇਕੱਲਾ ਤੁਸੀਂ ਨਹੀਂ ਪੁੱਛ ਰਹੇ, this is natural ਸਵਾਲ, ਹਰ ਬੰਦਾ ਗੱਲ ਕਰਦਾ, ਮੈਨੂੰ ਹਾਸਾ ਆ ਜਾਂਦਾ। ਤਾਂ ਹੀ ਮੈਂ ਤੁਹਾਡਾ ਸਵਾਲ ਪਹਿਲਾਂ ਹੀ ਪੁੱਛ ਗਿਆ ਕੀ ਕਹਿਣ ਲੱਗੇ ਹੋ, ਕੀ ਕਹਿਣਾ ਚਾਹ ਰਹੇ ਹੋ। ਮੈਨੂੰ ਇਹ ਦੱਸੋ, ਪਹਿਲੀ ਗੱਲ ਤਾਂ ਪੋਲਿਟਿਕਸ 'ਚ ਕਦੋਂ ਆ ਰਿਹਾ ਸੀ?
ਤੁਸੀਂ ਮੰਨਦੇ ਹੋ ਕਿ ਸੁਫੀਸ਼ੈਂਟ ਹੈਗਾ? ਇੱਕ ਸਾਲ ਰਹਿ ਗਿਆ ਸਿਰਫ, ਇਸ ਸਾਲ ਤੁਹਾਨੂੰ ਵੀ ਬਹੁਤ ਕੁਝ ਕਰਨਾ ਪਊਗਾ, ਤੁਹਾਡੇ ਨਾਲ ਲੋਕਾਂ ਨੂੰ ਵੀ ਆਉਣਾ ਪਊਗਾ। ਤੁਹਾਨੂੰ ਲੱਗਦਾ ਕਿ ਪ੍ਰਾਪਤ ਲੋਕ ਜੁੜ ਰਹੇ ਤੁਹਾਡੇ ਨਾਲ?
ਇਹਦੀ ਬਦਕਿਸਮਤੀ ਕਿਹਦੀ ਹੈ? ਤੇ ਪੰਜਾਬ ਵਾਲੇ ਨਹੀਂ ਸੋਚਣਗੇ ਤਾਂ what can we do? ਆਪਾਂ ਤਾਂ ਇਹ ਦੱਸ ਹੀ ਸਕਦੇ ਆ ਨਾ।
ਤੁਸੀਂ ਕਿਹਾ ਕਿ ਪਾਰਟੀਆਂ ਵਾਲੇ ਸਾਰੇ ਐਂ ਕਰਦੇ, ਨੀਤੀਆਂ ਇਹ ਬਣਾਉਂਦੇ ਨਹੀਂਗੇ, ਪਾਲਿਸੀਆਂ ਇਹ ਨਹੀਂ ਸਾਨੂੰ ਦੱਸਦੇ, ਕੋਈ ਨਹੀਂ ਕਰਦੇ। ਤੁਸੀਂ ਪੋਲਿਟਿਕਸ 'ਚ ਆਉਣਾ ਨਹੀਂਗਾ, ਅਲਟਰਨੇਟ ਕੀ ਬਚਦਾ ਪੰਜਾਬ ਦੇ ਕੋਲੇ ਫਿਰ?
ਨਹੀਂ, ਤੁਸੀਂ ਇੰਨੀ ਛੇਤੀ ਡਿਸਾਈਡ ਨਾ ਨਾ ਕਰੋ ਅਸੀਂ ਆਹ ਕਰ ਰਹੇ ਹਾਂ ਤੇ ਆਹ ਹੀ ਕਰਾਂਗੇ। ਆਹ ਤੁਹਾਡੇ ਕੈਮਰੇ ਦਾ ਮੈਂ ਕੀ ਵਰਤ ਰਿਹਾ, ਆਹ ਸਾਰੇ ਕੈਮਰੇ ਕੀ ਵਰਤ ਰਹੇ ਆ? ਕਿ ਗੱਲ ਗਾਂਹ ਤੱਕ ਜਾਵੇ। ਤੇ ਪਰ ਜੇ ਇਹਨਾਂ ਨੇ ਗੱਲ ਗਾਂਹ ਪਹੁੰਚਾਉਣੀ ਹੈ, ਉਹ ਧੱਕਾ ਤੇ ਧੱਕਾ ਦੇ ਧੱਕੇ ਤੇ ਧੱਕਾ, ਫਿਰ ਗੱਲ ਕਿਵੇਂ ਪਹੁੰਚੂਗੀ?
ਮਾਨ ਸਾਹਿਬ, ਇਹ ਜਿਹੜੀ ਸਾਰੀ ਨੀਤੀ ਆ ਆਮ ਆਦਮੀ ਪਾਰਟੀ ਦੀ, ਹਾਲਾਂਕਿ ਨਾਅਰੇ ਤਾਂ ਇਹ ਲੱਗੇ ਸੀਗੇ ਇਨਕਲਾਬ, ਭ੍ਰਿਸ਼ਟਾਚਾਰ ਮੁਕਤ, ਆਵਾਜ਼ ਨਹੀਂ ਦੱਬਣ ਦੇਵਾਂਗੇ, ਅਸੀਂ ਹੱਕਾਂ ਦੇ ਲਈ ਲੜਾਂਗੇ, ਹੋਇਆ ਸਾਰਾ ਕੁਝ ਉਲਟ ਜੀ।
ਬਸ ਨਾਅਰਿਆਂ ਤੋਂ ਬਚਣਾ। ਇਹ ਨਾਅਰੇ ਆ ਜਿਹੜੇ ਲਾਰੇ ਬਣਦੇ ਨੇ, ਇਹਨਾਂ ਤੋਂ ਬਚਣਾ। ਅਸੀਂ ਕਹਿਣਾ ਤੁਸੀਂ ਨਾਅਰੇ ਨਾ ਲਾਓ, ਇਨਕਲਾਬ ਗੱਲਾਂ 'ਚ ਨਾ ਲਿਆਓ, ਡਿਟੇਲ ਆਫ ਪਾਲਿਸੀ ਲਿਖ ਕੇ ਦਿਓ। ਬਾਕੀ ਗੱਲਾਂ ਛੱਡੋ, ਅੱਜ ਆਪਾਂ ਮੀਡੀਆ ਦੀ ਗੱਲ ਕਰ ਲੈਂਦੇ ਹਾਂ, ਉਹ ਤਾਂ ਅਸੀਂ ਬੋਲਦੇ ਹੀ ਰਹਿੰਦੇ ਹਾਂ ਹਰ ਥਾਂ ਜਾ ਕੇ। ਮੀਡੀਆ ਬਾਰੇ ਤੁਹਾਡੀ ਪਾਲਿਸੀ ਕੀ ਹੈ? ਮੀਡੀਆ ਨੂੰ ਜਿਹੜੀ ਐਡ ਦਿੱਤੀ ਜਾਊਗੀ, ਡਿਜੀਟਲ ਮੀਡੀਆ ਨੂੰ, ਪ੍ਰਿੰਟ ਮੀਡੀਆ ਨੂੰ ਤੇ ਇਲੈਕਟ੍ਰੋਨਿਕ ਮੀਡੀਆ ਨੂੰ, ਉਹਦੀ ਪਾਲਿਸੀ ਕੀ ਹੈ ਉਹ ਬਾਹਰ ਦੱਸੋ। ਔਰ ਉਹ ਪਬਲਿਕ ਡੋਮੇਨ 'ਚ ਹੋਣੀ ਚਾਹੀਦੀ ਹੈ, ਉਹਦੇ ਵਿੱਚ ਕੋਈ ਗੜਬੜ ਨਹੀਂ ਹੋਣੀ ਚਾਹੀਦੀ। ਇੱਕ ਤਾਂ ਨਾ ਬਹੁਤ ਵੱਡਾ ਮਸਲਾ ਬਣ ਗਿਆ, ਕੋਈ ਵੀ ਚੀਜ਼ ਨੂੰ ਦੱਬਣ ਦਾ ਤਰੀਕਾ ਪਤਾ ਕੀ ਹੈ? ਇਹ ਸੁਰੱਖਿਆ ਨੂੰ ਖਤਰਾ ਹੈ, ਆ ਜਿਹੜਾ ਪੱਤਰਕਾਰਾਂ ਤੇ ਪਰਚਾ ਕੀਤਾ, ਇਹ ਵੀ ਇਹੀ ਕਹਿ ਕੇ ਕੀਤਾ ਹੈ। ਉਹ ਪੰਜਾਬ ਗਵਰਨਮੈਂਟ ਦਾ ਜਹਾਜ਼ ਹੈ, ਹੈਲੀਕਾਪਟਰ ਹੈ, ਸਾਡੇ ਪੈਸਿਆਂ ਨਾਲ ਉਹ ਚੱਲਦਾ ਹੈ, ਇਹ ਤੁਹਾਡੀ ਪਰਸਨਲ ਪ੍ਰਾਪਰਟੀ ਹੈ? ਅਸੀਂ ਤਾਂ ਨੇ ਸਾਰਾ ਦੱਸੋ ਇਹ ਕਿੱਥੇ ਜਾਂਦਾ ਹੈ, ਸਾਨੂੰ ਪਤਾ ਨਹੀਂ ਹੋਣਾ ਚਾਹੀਦਾ? ਜਾਂ ਇਹ ਤੁਹਾਡੀ ਪ੍ਰਾਪਰਟੀ ਬਣ ਗਿਆ ਲਈ ਪੰਜ ਸਾਲ ਲਈ ਤੁਹਾਨੂੰ ਮੁੱਖ ਮੰਤਰੀ ਬਣਾਦਾ, ਕਿੱਧਰ ਮਰਜ਼ੀ ਭਜਾਈ ਫਿਰੋ। ਇਹ ਡੈਮੋਕ੍ਰੇਸੀ ਹੈ? ਡੈਮੋਕ੍ਰੇਸੀ ਜਿਨ੍ਹਾਂ ਦੇਸ਼ਾਂ ਦੀ ਨਕਲ ਕਰਦੇ ਹੋ ਨਾ, ਜਰਾ ਉੱਧਰ ਵੇਖ ਲਓ ਜਾ ਕੇ। ਅਸੀਂ ਤਾਂ ਅੱਗੇ ਕਾਲ ਬੈਕ ਵਾਲੀ ਗੱਲ ਤੇ ਵੀ ਜਾ ਰਹੇ ਹਾਂ ਕਿ ਵਿਧਾਇਕ ਨੂੰ, ਮੁੱਖ ਮੰਤਰੀ ਨੂੰ ਵਾਪਸ ਸੱਦਿਆ ਜਾ ਸਕੇ, ਪਰ ਉਦੋਂ ਪਹਿਲਾਂ ਐਟ ਲੀਸਟ ਤੁਸੀਂ ਪਬਲਿਕ ਡੋਮੇਨ 'ਚ ਤਾਂ ਹੋਣ ਗੱਲਾਂ, ਕਿਵੇਂ ਹੋ ਰਿਹਾ ਹੈ, ਕੀ ਪੁੱਛਿਆ ਗਿਆ ਕਿ ਆਹ ਹੈਲੀਕਾਪਟਰ ਸੀ ਮੁੱਖ ਮੰਤਰੀ ਦਾ, ਗਵਰਨਰ ਲੈ ਕੇ ਗਿਆ, ਕਿੱਥੇ ਲੈ ਕੇ ਗਿਆ? ਅੱਗੇ ਜੀ ਇਹਦੇ ਨਾਲ ਜਾਨ ਨੂੰ ਖਤਰਾ ਹੋ ਜਾਊਗਾ, ਸੁਰੱਖਿਆ ਨੂੰ ਖਤਰਾ ਹੋ ਜਾਊਗਾ। ਕਿੱਥੇ ਖਤਰਾ ਹੋ ਜਾਊਗਾ ਵੀ ਕਿਹੜਾ ਹੋ ਗਿਆ? ਸਿੱਧੂ ਮੂਸੇਵਾਲੇ ਦੀ ਤੁਸੀਂ ਸਿਕਿਉਰਿਟੀ ਵਾਪਸ ਲਈ, ਤੁਹਾਡੇ ਬੰਦੇ ਨੇ ਬੋਲਿਆ, ਉਦੋਂ ਬਾਅਦ ਉਹਦਾ ਕਤਲ ਹੋ ਗਿਆ, ਉਹਦੇ ਤੇ ਕੇਸ ਕਿਉਂ ਨਹੀਂ ਹੋਇਆ? ਉੱਥੇ ਤਾਂ ਜੈਨੂਅਨ ਹੀ ਵਾਰਦਾਤ ਹੋ ਗਈ ਹੈ, ਇੱਥੇ ਕਿਹੜੀ ਵਾਰਦਾਤ ਹੋਈ ਹੈ ਦੱਸਣਗੇ? ਔਰ ਕਿਵੇਂ ਬ੍ਰੀਚ ਆਫ ਸਿਕਿਉਰਿਟੀ ਹੋਈ ਹੈ ਦੱਸ ਦੇਣ। ਜਾਂ ਬਸ ਇਹ ਕਹਿਣਾ ਕਿ ਜਾਂ ਸਾਡੇ ਹਿਸਾਬ ਨਾਲ ਬੋਲੋ ਜਾਂ ਬੋਲਣ ਨਹੀਂ ਦੇਣਾ। ਔਰ ਆ ਜਿਹੜੇ ਪਹਿਲਾਂ ਵਾਲੇ ਤੁਰੇ ਫਿਰਦੇ ਨੇ, ਇਹਨਾਂ ਨੇ ਕੀ ਕੀਤਾ ਸੀ? ਆਹੀ ਕੁਛ ਇਹਨਾਂ ਨੇ ਕੀਤਾ। ਮਸਲਾ ਕੀ ਹੋ ਜਾਂਦਾ ਹੈ ਔਰ ਇਹਨਾਂ ਨੂੰ ਭੁੱਸ ਕਿਉਂ ਪਿਆ ਕਿ ਇੱਕ ਨੂੰ ਹਰਾਉਣ ਲਈ ਅਸੀਂ ਦੂਜੇ ਨੂੰ ਜਿਤਾਵਾਂਗੇ, ਤੇ ਦੂਜੇ ਨੂੰ ਇਹ ਦੱਸਣ ਦੀ ਲੋੜ ਨਹੀਂ, ਅਸੀਂ ਆਪੇ ਹੀ ਜਿਤਾ ਦਿਆਂਗੇ। ਆ ਹੁਣੇ ਜੇ ਤੁਸੀਂ ਪੱਤਰਕਾਰਾਂ ਦਾ ਵੀ ਹਾਲ ਵੇਖਿਆ ਹੋਣਾ ਕੀ ਹੋ ਗਿਆ ਸੀ। ਤਾਂ ਇਸ ਦੀ ਮਤਲਬ ਇਹ ਸਭ ਤੋਂ ਵੱਡੀ ਪ੍ਰੋਬਲਮ ਹੈ। ਅਸੀਂ ਗੱਲਾਂ ਕਰਦੇ ਆਂ, ਜਦੋਂ ਕੁਝ ਕਰਕੇ ਵਿਖਾਉਣ ਦਾ ਮੌਕਾ ਆਉਂਦਾ ਅਸੀਂ ਉਵੇਂ ਹੀ ਭੱਜਦੇ ਆਂ ਜਿਵੇਂ ਕੋਈ ਹੋਰ ਭੱਜਦਾ ਕਿ ਲਾਈਨ 'ਚ ਖੜ ਜਾਓ, ਆ ਜਾ ਅਵਤਾਰ, ਲਾਈਨ 'ਚ ਖੜ ਜਾਓ ਜਾ ਕੇ। ਸਾਨੂੰ ਆਪਦਾ ਇਖਲਾਕ ਦਾ ਖਿਆਲ ਰੱਖਣਾ ਚਾਹੀਦਾ। ਇੱਕ ਲੀਡਰ ਆਉਂਦਾ ਭੱਜ ਕੇ ਇਕੱਠੇ ਹੋ ਜਾਂਦੇ ਹੋ। ਇਹ ਉਹੀ ਲੋਕ ਨੇ ਜਿਨ੍ਹਾਂ ਨੇ ਪ੍ਰੈਸ ਦਾ ਗਲਾ ਘੁੱਟਿਆ ਪਹਿਲਾਂ ਤੋਂ ਲੈ ਕੇ।
ਮਤਲਬ ਤੁਸੀਂ ਇਹ ਕਹਿੰਦੇ ਹੋ ਕਿ ਆਮ ਆਦਮੀ ਪਾਰਟੀ ਜੋ ਅੱਜ ਕਰ ਰਹੀ ਹੈ, ਇਹ ਅੱਜ ਤੋਂ ਨਹੀਂ ਹੋਇਆ, ਇਹ ਅਕਾਲੀ ਕਾਂਗਰਸ ਦੀਆਂ ਸਰਕਾਰਾਂ ਤੋਂ ਸ਼ੁਰੂ ਹੋਇਆ।
ਇਹਨਾਂ ਨੇ ਤੀਵਰਤਾ ਸ਼ੇਰਾ, ਇਹਨਾਂ ਨੇ ਤੀਵਰਤਾ ਵਧਾਤੀ ਹੈ, ਪਹਿਲਾਂ ਵੀ ਹੋਇਆ। ਇਹਨਾਂ ਨੇ ਜਿਵੇਂ ਕਰਪਸ਼ਨ ਨੂੰ ਵੱਡਾ ਲੈਵਲ ਦੇਤਾ, ਰੇਟ ਵਧਾਤੇ ਨੇ, ਉਵੇਂ ਹੀ ਇਹਨਾਂ ਨੇ, ਮੈਂ ਕਹਿ ਲਾ ਵੀ ਇਹ ਪਹਿਲਾਂ ਵੀ ਹੋ ਰਿਹਾ ਸੀ ਦਮਨ, ਹੁਣ ਵਧਾਤਾ ਹੈ। ਕੀ ਐਮਰਜੈਂਸੀ ਨਹੀਂ ਹੋਈ ਇਸ ਦੇਸ਼ 'ਚ? ਔਰ ਵਿਡੰਬਣਾ ਦੇਖੋ, ਉਸ ਪਾਰਟੀ ਦਾ ਬੰਦਾ ਗੱਲ ਕਰ ਰਿਹਾ ਹੈ ਡੀਸੈਂਟਰਲਾਈਜੇਸ਼ਨ ਆਫ ਪਾਵਰ ਦੀ, ਜਿਨ੍ਹਾਂ ਨੇ ਕਿ ਪਾਵਰ ਇੱਕ ਥਾਂ ਤੇ ਇਕੱਠੀ ਕੀਤੀ, ਉਹ ਬੰਦਾ ਗੱਲ ਕਰ ਰਹੇ ਨੇ ਫੈਡਰਲ ਸਟਰਕਚਰ ਦੀ।
ਜਿਨ੍ਹਾਂ ਨੇ ਪੂਰੀ ਪਾਵਰ ਇੱਕ ਥਾਂ ਤੇ ਲਿਆ ਕੇ ਨੈਸ਼ਨਲਾਈਜ਼ ਇੱਕ ਨਵਾਂ ਹੀ ਮਾਮਲਾ ਚਲਾਤਾ।
ਮਾਨ ਸਾਹਿਬ, ਤੇ ਤੁਹਾਨੂੰ ਕੀ ਲੱਗਦਾ ਕਿ ਸੁਖਬੀਰ ਬਾਦਲ ਦਾ ਆਉਣਾ ਇੱਥੇ ਗਲਤ ਸੀ, ਜਾਂ ਜਿਵੇਂ ਤੁਸੀਂ ਕੁਐਸਚਨ ਚੁੱਕਿਆ ਕਿ ਸੁਖਬੀਰ ਬਾਦਲ ਆਏ ਤੇ ਮੀਡੀਆ ਉਧਰ ਨੂੰ ਹੋ ਗਿਆ, ਕਿਉਂਕਿ ਮੀਡੀਆ ਨੇ ਸਾਰਿਆਂ ਦੇ ਪੱਖ ਲੈਣੇ ਆ, ਮੀਡੀਆ ਤੁਹਾਡੇ ਕੋਲ ਵੀ ਆਉਂਦਾ, ਮੀਡੀਆ ਸੁਖਬੀਰ ਬਾਦਲ ਕੋਲ ਵੀ ਜਾਂਦਾ, ਪਰ ਇਹ ਗੱਲ ਤੁਹਾਨੂੰ ਬੁਰੀ ਕਿਉਂ ਲੱਗੀ ਕਿ ਸੁਖਬੀਰ ਬਾਦਲ ਦੇ ਆਲੇ ਦੁਆਲੇ ਮੀਡੀਆ ਆਉਣਾ?
ਨਾ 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 ਨਾ, ਮੈਨੂੰ ਨਹੀਂ ਲੱਗੀ। ਇੱਥੇ ਵਿਨੀਤ ਦੋਸ਼ੀ ਵੀ ਖੜੇ ਹੋਏ ਨੇ, ਮੈਨੂੰ ਲੱਗਦਾ ਕੋਈ ਕਾਂਗਰਸ ਵਾਲੇ ਵੀ ਖੜੇ ਹੋਏ ਨੇ। ਮੈਨੂੰ ਬੁਰਾ ਇਹ ਲੱਗਿਆ ਜਦੋਂ ਧੱਕੋ ਧੱਕੀ ਹੁੰਨੇ ਹੋ, ਜਦੋਂ ਉੱਤੇ ਡਿੱਗਦੇ ਹੋ ਇੱਕ ਦੂਜੇ ਦੇ ਫੋਟੋਆਂ ਖਿਚਾਉਣ ਲਈ। ਮੈਨੂੰ ਬੁਰਾ ਉਹ ਲੱਗਿਆ ਜਿਵੇਂ ਆ ਹੁਣ ਆਵਾਜ਼ ਆ ਰਹੀ ਹੈ, ਇਹ ਆਵਾਜ਼ ਆਉਣੋਂ ਹਟ ਗਈ, ਮਾਈਕਾਂ ਦੇ ਉੱਤੇ ਚੜ ਗਏ ਲੋਕ, ਇਹ ਬੁਰਾ ਲੱਗਿਆ। ਇਹ ਇਖਲਾਕ ਹੈ
ਨਹੀਂ, ਉਹ ਤਾਂ ਫਿਰ ਪੱਤਰਕਾਰੀ ਤੇ ਵੀ ਸਵਾਲ ਆ ਗਿਆ ਨਾ ਤੁਹਾਡਾ ਕਿ ਸਲੀਕੇ ਤੋਂ ਹਟਦਾ ਜਾ ਰਿਹਾ ਪੱਤਰਕਾਰੀ।
ਜੀ? ਡੈਫੀਨਿਟਲੀ ਮੈਂ ਤੁਹਾਨੂੰ ਆਣਾ ਹੈ ਕਿ ਕਦੇ ਵੀ ਐ ਕੋਈ ਹੋਰ ਆਪਾਂ ਖੜੇ ਆ ਇੰਨੇ ਚਿਰ ਦੇ, ਕੋਈ ਧੱਕੋ ਧੱਕੀ ਹੋਏ ਐ? ਨਹੀਂ ਹੋਏ ਨਾ। ਕੋਈ ਗੱਲ ਨਹੀਂ, ਆਪਾਂ ਨੇ ਯਾਰ ਤੁਸੀਂ ਕਰ ਲਓ, ਆਪਾਂ ਤੁਸੀਂ ਜਿਵੇਂ ਹੁਣੇ ਕਿਹਾ ਤੇ ਤੁਸੀਂ ਗੱਲ ਕਰ ਲਓ। ਇਹ ਜਿਹੜਾ ਸਲੀਕਾ ਹੈ, ਇੱਕ ਗੱਲ ਯਾਦ ਰੱਖਿਓ ਜੇ, ਵੈਸੇ ਤਾਂ ਦਲੀਪ ਕੁਮਾਰ ਨੇ ਬੜੀ ਪਹਿਲਾਂ ਗੱਲ ਮੈਨੂੰ ਦੱਸੀ ਸੀ, ਜਵਾਹਰ ਲਾਲ ਨਹਿਰੂ ਕੋਲੇ ਉਹ ਬ੍ਰੇਕਫਾਸਟ ਲਈ ਗਏ ਤਾਂ ਇੰਦਰਾ ਗਾਂਧੀ ਆ ਗਈ, ਆ ਕੇ ਆਂਦੀ ਤੁਹਾਡੀਆਂ ਫਿਲਮਾਂ ਨਹੀਂ ਸਹੀ ਬਣ ਰਹੀਆਂ ਜੀ, ਜਦ ਕਿ ਉਦੋਂ ਗੋਲਡਨ ਈਰਾ ਸੀ, ਇਹ ਸੱਠ ਦੀ ਗੱਲ ਕਰ ਰਿਹਾ ਮੈਂ। ਤਾਂ ਦਲੀਪ ਕੁਮਾਰ ਨੇ ਇੱਕ ਜਵਾਬ ਦਿੱਤਾ ਸੀ, ਬੜਾ ਵਧੀਆ ਸੀ। ਉਹ ਆਂਦੇ ਮੈਡਮ, ਜਦੋਂ ਸਾਡੇ ਦੇਸ਼ ਦੀਆਂ ਸੜਕਾਂ ਟੁੱਟੀਆਂ ਹੋਈਆਂ ਨੇ, ਸਾਡੇ ਦੇਸ਼ ਦੀ ਸਿੱਖਿਆ ਦਾ ਬੁਰਾ ਹਾਲ ਹੈ, ਪੁਲਿਸ ਬੰਦਿਆਂ ਨੂੰ ਕੁੱਟਦੀ ਆ, ਫਲਾਨਾ ਫਲਾਨਾ ਫਲਾਨਾ, ਤੇ ਤੁਸੀਂ ਸੋਚਦੇ ਹੋ ਫਿਲਮਾਂ ਹਾਲੀਵੁੱਡ ਬਣ ਜਾਣਗੀਆਂ? ਤਰੱਕੀ ਓਵਰਆਲ ਹੁੰਦੀ ਹੈ ਔਰ ਉਹਦੇ ਵਿੱਚ ਸਭ ਤੋਂ ਪਹਿਲੀ ਤਰੱਕੀ ਕਿਰਦਾਰ ਦੀ ਹੁੰਦੀ ਹੈ। ਜਿਹੜੇ ਬੰਦੇ ਕਿਸੇ ਵੀ ਸ਼ੋਬੇ ਨੂੰ ਰਿਪਰੈਜ਼ੈਂਟੇਟਿਵ ਨੇ, ਜਦੋਂ ਉਹ ਅਜੀਬ ਕਿਸਮ ਦੀ ਹਰਕਤ ਕਰਦੇ ਨੇ ਤਾਂ ਜਿਹੜੇ ਬੰਦੇ ਉਹਨਾਂ ਨੂੰ ਫਾਲੋ ਕਰ ਰਹੇ ਹੁੰਦੇ ਨੇ ਉਹਨਾਂ ਤੇ ਕੀ ਅਸਰ ਪਊਗਾ? ਆਹ ਗੱਲ ਮਾੜੀ ਲੱਗਦੀ ਹੈ ਮੈਨੂੰ।
ਇੱਕ ਤੁਸੀਂ
ਤੁਸੀਂ ਉਹ ਗੱਲਾਂ ਕਰ ਰਹੇ ਹੋ, ਦੁਨੀਆ ਨੂੰ ਮੈਸੇਜ ਦੇਣਾ ਤੁਸੀਂ। ਅੱਜ ਆਪਾਂ ਕਾਹਦੇ ਲਈ ਖੜੇ ਹੋਏ ਆ?
ਤਾਂ ਤੁਸੀਂ ਇਹ ਕਹਿੰਦੇ ਹੋ, ਮੈਂ ਸਿੱਧੇ ਸੌਖੇ ਸ਼ਬਦਾਂ 'ਚ ਸਮਝਾਦਾ ਕਿ ਅਸੀਂ ਮਕਸਦ ਤੋਂ ਭਟਕ ਰਹੇ ਹਾਂ।
ਜੋ ਬੰਦਾ ਆਵੇ ਉਹਨੂੰ ਸਾਹਮਣੇ ਬਾਓ, ਜੋ ਬੰਦਾ ਆਉਂਦਾ ਉਹਨੂੰ ਸਾਹਮਣੇ ਬਾਓ, ਉਹਨੂੰ ਗੱਲਾਂ ਸੁਣਾਓ ਔਰ ਅੱਗੇ ਤੋਂ ਉਹ ਤੋਂ ਵਾਅਦਾ ਲਵੋ ਕਿ ਜੇ ਤੁਹਾਡੀ ਸਰਕਾਰ ਆ ਜੀ, ਜੋ ਵੀ ਲੀਡਰ ਹੋਵੇ, ਕਿ ਤੁਸੀਂ ਤਾਂ ਇਹ ਨਹੀਂ ਕਰੋਗੇ।
ਠੀਕ ਹੈ,
ਹੁਣ ਉਹਦੇ ਕਹਿਣ ਤੇ ਨਹੀਂ ਜਾਣਾ, ਉਹਨੂੰ ਇਹ ਵੀ ਕਹਿਣਾ ਤੇ ਡਿਟੇਲ ਆਫ ਪਾਲਿਸੀ ਦਿਓ, ਦੱਸੋ ਕਦੋਂ ਦਿਓਗੇ? ਆ ਤੁਹਾਡੇ ਕੈਮਰੇ ਮਾਈਕ ਹੋਣਗੇ, ਬੰਦਾ ਜਵਾਬ ਦੇਣਾ ਪਊ ਨਾ। ਇਹ ਕਿਉਂ ਨਹੀਂ ਪੁੱਛਦੇ ਤੁਹਾਨੂੰ ਕਿਵੇਂ ਲੱਗ ਰਿਹਾ ਜੀ, ਤੁਸੀਂ ਕੀ ਕਹਿਣਾ ਚਾਹੋਗੇ ਜੀ, ਬਾਕੀ ਹਟ ਜਾਓ ਪਾਸੇ, ਅਸੀਂ ਬੋਲੇ ਤੇ ਗਏ। ਇਹ ਤੁਹਾਨੂੰ ਸਰਟੀਫਿਕੇਟ ਇਹ ਕਿਉਂ ਹੋ ਹੋ ਰਿਹਾ? ਜਦੋਂ ਅਸੀਂ, ਮੈਂ ਕਿਉਂ ਤੁਰਿਆ ਫਿਰਦਾ, ਪਿੰਡ ਪਿੰਡ ਅਸੀਂ ਜਾ ਰਹੇ, ਇੱਕੋ ਗੱਲ ਕਹਿ ਰਹੇ ਹਾਂ ਕਿ ਕੋਈ ਵੀ ਆਵੇ ਉਹ ਤੋਂ ਸਵਾਲ ਕਰੋ। ਸਵਾਲ ਕੀ ਕਰੋ? ਡਿਟੇਲ ਆਫ ਪਾਲਿਸੀ ਦਾ। ਕੀ ਆ ਪਾਣੀ ਗੰਦਾ? ਕਿਹਨੂੰ ਨਹੀਂ ਪਤਾ ਪਾਣੀ ਗੰਦਾ ਹੈ? ਕੀ ਕੱਲਾ ਆਪ ਵਾਲਿਆਂ ਨੇ ਕਰਤਾ, ਇਹਨਾਂ ਨੇ ਪਹਿਲਾਂ ਨਹੀਂ ਕੀਤਾ? ਕੀ ਅਸੀਂ ਪੁੱਛਾਂਗੇ ਇਹਦੀ ਡਿਟੇਲ? ਰੇਤ ਕਿਹਨੇ ਪੈਸੇ ਖਾਣੇ ਸ਼ੁਰੂ ਕੀਤੇ ਐ? ਅਗਲੇ ਥਾਪੀਆਂ ਮਾਰਦੇ ਨਹੀਂ ਫਿਰਦੇ, ਅਸੀਂ ਆ ਰਹੇ ਹਾਂ, ਤੁਹਾਨੂੰ ਪਾਲਿਸੀ ਦੇ ਰਹੇ ਹਾਂ, ਨਾਲੇ ਰੈਵਨਿਊ ਵਧੂ, ਨਾਲੇ ਮੁਫਤ ਹੋ ਜੂ, ਨਾਲੇ ਕੁਦਰਤੀ ਘਾਣ ਬੰਦ ਹੋ ਜੂ। ਕਦੇ ਪੁੱਛਿਆ ਕਿਸੇ ਨੇ ਇਹਨਾਂ ਤੋਂ?
ਅਸੀਂ ਤਾਂ ਆ ਗਏ ਤੁਹਾਡੇ ਲਈ, ਪਰ ਕੀ ਤੁਸੀਂ ਇਹ ਗੱਲਾਂ ਪੁੱਛੋਗੇ?
ਮਤਲਬ ਜੜ ਜੜ ਵੱਢਣੀ ਪੈਣੀ ਆ ਸਾਨੂੰ ਜਿੱਥੋਂ ਸ਼ੁਰੂਆਤ ਹੋਈ ਹੈ
ਉਹ ਸ਼ੇਰਾ ਜ਼ਰੂਰੀ ਹੈ, ਜੜ ਨਹੀਂ ਵੱਢੀ। ਆਪਾਂ ਇੱਕ ਦੇ ਗੁੱਸੇ 'ਚ ਦੂਜੇ ਨੂੰ ਜਿਤਾ ਦਿੰਨੇ, ਦੂਜੇ ਦੇ ਗੁੱਸੇ 'ਚ ਤੀਜੇ ਨੂੰ ਜਿਤਾ ਦਿੰਨੇ, ਮਿਲਦਾ ਕੀ ਹੈ? ਮਿਲਦੇ ਆਹੀ ਧੱਕੇ ਨੇ, ਦਮਨ ਹੈ ਜਾਂ ਉਹਨਾਂ ਦੀ ਕਰਪਸ਼ਨ ਹੈ। ਕੀ ਕੇਜਰੀਵਾਲ ਨੇ ਗਲਤ ਕਿਹਾ ਸੀ ਕਿ ਇੱਕੀ ਹਜ਼ਾਰ ਕਰੋੜ ਦੀ ਕਰਪਸ਼ਨ ਹੈ ਰੇਤ ਦੇ ਵਿੱਚ? ਸਹੀ ਹੈ। ਕਿਹਨੇ ਰੇਤ ਸ਼ੁਰੂ ਕੀਤੀ ਸੀ ਵਿਕਣੀ? ਸੁਖਬੀਰ ਬਾਦਲ ਹੋਰਾਂ ਨੇ। ਕਾਂਗਰਸ ਨੇ ਉਹਦਾ ਫਾਇਦਾ ਨਹੀਂ ਉਠਾਇਆ, ਨਹੀਂ ਮਹਿਲ ਬਣੇ ਇਹਨਾਂ ਦੇ, ਉਹੀ ਫਾਇਦਾ ਹੁਣ ਇਹ ਉਠਾ ਰਹੇ ਨੇ।
ਚਲੋ ਮਾਨ ਸਾਹਿਬ, ਜਿਵੇਂ ਹੁਣ ਚਲੋ
ਡਿਟੇਲ ਆਫ ਪਾਲਿਸੀ ਮੈਂ ਐਸ ਦੀ ਗੱਲ ਕਰ ਰਿਹਾ ਕਿ ਮੀਡੀਆ ਤੁਹਾਡਾ ਅੱਜ ਕੋਈ ਅੱਡ ਮੀਡੀਆ ਸਫਰ ਕਰ ਰਿਹਾ ਹੋਣਾ, ਪਿਛਲੀ ਵਾਰੀ ਨਹੀਂ ਕੀਤਾ, ਉਦੋਂ ਪਿਛਲੀ ਵਾਰੀ ਨਹੀਂ ਕੀਤਾ। ਤੇ ਆਪਾਂ ਆਪਾਂ ਇਹ ਨਹੀਂ ਕਵਾਂਗੇ ਕਿ ਇਹਦੀ ਡਿਟੇਲ ਆਫ ਪਾਲਿਸੀ ਸਾਹਮਣੇ ਲਿਆਓ, ਉਹਨੂੰ ਪਾਰਦਰਸ਼ੀ ਕਰੋ,
ਵੱਡੇ ਵੱਡੇ ਅਦਾਰੇ ਬੰਦ ਹੋਏ ਨੇ,
ਜੀ।
ਕਲੈਰਿਟੀ ਹੋ ਜੂਗੀ। That I want. ਦੱਸੋ ਤੁਸੀਂ,
ਤੁਹਾਨੂੰ ਤੁਹਾਨੂੰ ਇੱਕ ਇਹ ਵੀ ਖਦਸ਼ਾ ਲੱਗਦਾ ਕਿ ਦੋ ਹਜ਼ਾਰ ਬਾਈ ਦੇ ਵਿੱਚ ਇੱਕ ਤੀਜਾ ਬਦਲ ਲੱਭ ਕੇ ਲੋਕ ਲੈ ਕੇ ਆਏ ਸੀ ਆਮ ਆਦਮੀ ਪਾਰਟੀ ਨੂੰ, ਵਾਅਦੇ ਕੀਤੇ ਪਰ ਉਸ ਤੇ ਖਰੀ ਉਤਰੀ ਨਹੀਂ ਪਾਰਟੀ। ਹੁਣ ਲੋਕ ਇਸ ਪਾਰਟੀ ਤੋਂ ਵੀ ਔਖੇ ਹੋ ਗਏ, ਲੋਕ ਕਹਿ ਰਹੇ ਆ ਕਿ ਅਸੀਂ ਤਾਂ ਵੀ ਜਲਦੀ ਵੋਟਾਂ ਆਉਣ, ਅਸੀਂ ਜਲਦੀ ਹੋਰ ਪਾਰਟੀ ਦੀ ਸਰਕਾਰ ਜਾਂ ਸਰਕਾਰ ਬਦਲ ਦਈਏ, ਪਰ ਪਿੱਛੇ ਬਾਦਲ ਫੇਰ ਉਹੀ ਦੋ ਤਿੰਨ ਨੇ, ਅਕਾਲੀ ਦਲ ਬੀਜੇਪੀ ਜੇ ਇਕੱਠੇ ਹੋ ਗਏ ਤਾਂ ਨਹੀਂ, ਕਾਂਗਰਸ ਬੈਠੀ ਹੈ, ਬਾਕੀ ਹੋਰ ਧੜੇ ਅਸੀਂ ਜਾਣਦੇ ਹਾਂ ਕਿ ਕਿੰਨੇ ਕੁ ਤਾਕਤਵਰ ਨੇ, ਕਿੰਨੀਆਂ ਕੁ ਸੀਟਾਂ ਉਹਨਾਂ ਨੂੰ ਮਿਲਦੀਆਂ ਨੇ। ਤੁਹਾਨੂੰ ਇਹ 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 ਖਦਸ਼ਾ ਹੁੰਦਾ ਕਿ ਫੇਰ ਵਾਪਸ ਉਸੇ ਟਰੈਕ ਤੇ ਜਾਣਗੇ ਲੋਕ, ਕਿਉਂਕਿ ਫੇਰ ਕੋਈ ਬਦਲ ਨਹੀਂ ਹੈ ਲੋਕਾਂ ਦੇ ਕੋਲ?
ਜੇ ਮੈਂ ਤੁਹਾਡੇ ਤੋਂ ਸਵਾਲ ਪੁੱਛਾਂ, ਤੁਹਾਨੂੰ ਨਹੀਂ ਖਦਸ਼ਾ ਇਹ ਹੈਗਾ ਨਾ?
ਸਾਨੂੰ ਤਾਂ ਹੈ ਹੀ, ਅਸੀਂ ਤਾਂ ਹੀ ਤਾਂ ਪੁੱਛ ਰਹੇ ਹਾਂ।
ਯੈਸ।
ਹਾਂ,
ਹੁਣ ਮਸਲਾ ਇਹ ਹੈ ਕਿ ਜਦੋਂ ਆਪਾਂ ਵਾਪਸ ਜਾਵਾਂਗੇ, ਮੈਨੂੰ ਵਾਪਸ ਜਾਣ ਦੀ ਪ੍ਰੋਬਲਮ ਨਹੀਂ ਗੀ, ਕਿਤੇ ਵੀ ਜਾਓ। ਮੈਨੂੰ ਮਸਲਾ ਇਹ ਹੈ ਕਿ ਜਿਹਦੇ ਨਾਲ ਆਪਾਂ ਬਚ ਸਕਦੇ ਹਾਂ ਉਹ ਤਰੀਕਾ ਕਾਰ ਕਿੱਥੇ ਹੈ? ਉਹ ਤਰੀਕਾ ਕਾਰ ਹੈ ਜਦੋਂ ਆਪਾਂ ਪਾਲਿਸੀ ਦੀ ਡਿਟੇਲ ਮੰਗੀਏ। ਕੀ ਇਹ ਲੋਕਾਂ ਨੇ ਕਿਸੇ ਨੇ ਵੀ ਹੁਣ ਤੱਕ ਤੁਹਾਨੂੰ ਇਹ ਕਿਹਾ ਕਿ ਆਹ ਪਾਲਿਸੀਜ਼ ਹੋਣਗੀਆਂ, ਉਹਦਾ ਰੋਡ ਮੈਪ ਆ ਹੋਊਗਾ? ਇੱਕ ਬੰਦੇ ਨੇ ਵੀ ਕਿਹਾ? ਮੈਂ ਪਿੰਡਾਂ ਵਾਲਿਆਂ 'ਚ ਜਾ ਕੇ, ਸ਼ਹਿਰਾਂ ਵਾਲਿਆਂ 'ਚ ਜਾ ਕੇ ਰੌਲਾ ਪਾਉਣੀ ਹੈ। ਤੇ ਯਾਰ ਤੁਸੀਂ ਤਾਂ ਜਾਗਰਤ ਹੋ, ਉਹ ਤਾਂ ਬਾਅਦ 'ਚ ਬੋਲਣਗੇ, ਪਹਿਲਾਂ ਤੁਸੀਂ ਬੋਲੋਗੇ। ਤੇ ਤੁਸੀਂ ਧੱਕੇ ਮੁੱਕੀ ਪਾਉਂਦੇ ਫਿਰੋ ਇੱਥੇ ਇੱਕ ਬੰਦੇ ਦੀ ਫੋਟੋ ਖਿਚਵਾਉਣ ਲਈ, ਤਾਂ ਬਸ ਫਿਰ ਹੋ ਗਿਆ ਕੰਮ, ਫਿਰ ਤਾਂ ਹੋ ਗਿਆ ਕੰਮ।
ਮਤਲਬ ਪਹਿਲਾਂ ਸਾਨੂੰ ਆਪਣੇ 'ਚ ਸੁਧਾਰ ਲਿਆਉਣਾ ਪੈਣਾ।
ਮਸਲਾ ਜਾਗਰਤੀ ਦਾ ਹੈ।
ਉਹ ਧੱਕੇ ਮੁੱਕੀ ਵਾਲੀ ਮੈਂ ਥੋੜੀ ਥੋੜੀ ਗੱਲ ਦੱਸਦਾ ਜੇ ਥੋੜਾ ਜਿਹਾ ਕਲੀਅਰ ਹੋ ਜੇ, ਕਿਉਂਕਿ ਇੱਥੇ ਤੱਕ ਜ਼ਿਆਦਾਤਰ ਉਹ ਪੱਤਰਕਾਰ ਅਸੀਂ ਦੇਖੇ ਨੇ ਜਾਂ ਜਿਨ੍ਹਾਂ ਦੇ ਕੈਮਰੇ ਦੇਖੇ ਨੇ ਕਿ ਜਿਹੜੇ ਵੱਡੇ ਵੱਡੇ ਚੈਨਲਾਂ ਦੇ ਨਾਲ ਕੰਮ ਕਰਦੇ ਨੇ। ਹੁਣ ਉਹ ਇੱਕ ਟਾਸਕ ਤੇ ਆਏ ਨੇ, ਉਹ ਪਿੱਛੇ ਡੈਸਕ ਦੇ ਉੱਤੇ ਉਹਨਾਂ ਨੂੰ ਪੁੱਛ ਲਿਆ ਜਾਂਦਾ ਕਿ ਬਈ ਸੁਖਬੀਰ ਬਾਦਲ ਜਾਂ ਕੋਈ ਵੀ ਵੱਡਾ ਲੀਡਰ ਆਇਆ ਸੀ, ਤੁਹਾਡੇ ਕੋਲ ਉਸ ਦੀ ਬਾਈਟ ਕਿਉਂ ਨਹੀਂ, ਤੁਹਾਡੇ ਕੋਲ ਉਸ ਦੇ ਸ਼ਾਟ ਕਿਉਂ ਨਹੀਂ? ਇਹ ਇੱਕ ਉਧਰ ਉਹਨਾਂ ਨੂੰ ਨੌਕਰੀ ਦਾ ਵੀ ਫਿਕਰ ਹੁੰਦਾ ਕਿ ਕਿ ਡੈਸਕ ਤੇ ਉਹਨਾਂ ਨੇ ਜਵਾਬ ਦੇਣਾ ਜੀ, ਉਹ ਇਸ ਕਰਕੇ ਧੱਕਾ ਮੁੱਕੀ ਜ਼ਿਆਦਾ ਹੋ ਜਾਂਦੀ ਹੈ।
ਤੇ ਫਿਰ ਤਾਂ ਜਸਟੀਫਿਕੇਸ਼ਨ ਬਾਕੀ ਲੋਕਾਂ ਕੋਲੇ ਵੀ ਹੈਗੀ ਹੈ, ਉਹਨਾਂ ਕੋਲੇ ਜਸਟੀਫਿਕੇਸ਼ਨ ਹੈਗੀ ਹੈ ਕਿ ਭਾਈ ਅਸੀਂ ਵੀ ਤਾਂ ਆਪਦਾ ਘਰ ਚਲਾਉਣਾ ਹੈ, ਅਸੀਂ ਤਾਂ ਆਪਦੇ ਬੱਚਿਆਂ ਦੀ ਐਡਮਿਸ਼ਨ ਕਰਾਉਣੀ ਹੈ। ਫਿਰ ਤਾਂ ਜਸਟੀਫਿਕੇਸ਼ਨ ਹੈਗੀ ਹੈ ਸਾਰਿਆਂ ਕੋਲੇ। ਗੱਲ ਤਾਂ ਇਹ ਹੈ ਕਿ ਜਸਟੀਫਿਕੇਸ਼ਨਾਂ ਦੇ ਬਾਵਜੂਦ ਤੁਸੀਂ ਸੱਚ ਨਾਲ ਖੜਨਾ। ਕਿ ਮੇਰੇ ਕੋਲੇ ਉਹ ਜਸਟੀਫਿਕੇਸ਼ਨ ਨਹੀਂ, ਮੈਨੂੰ ਨਹੀਂ ਜਾਣਦੇ ਸਾਰੇ, ਮੈਨੂੰ ਤਾਂ ਸਾਰੇ ਪਤਾ ਨਹੀਂ ਕੀ ਕੀ ਕਹਿ ਰਹੇ ਨੇ।
ਤੁਹਾਨੂੰ ਕੁਛ ਤਾਂ ਕੁਛ ਤਾਂ ਅੱਗੇ ਤੁਰਨਾ ਪਊਗਾ। ਘਰੇ ਬੈਠਿਆਂ ਇਨਕਲਾਬ ਨਹੀਂ ਆਉਂਦਾ, ਗੱਲਾਂ ਨਾਲ ਵੀ ਨਹੀਂ ਆਉਂਦਾ।
ਚਲੋ ਤੁਸੀਂ ਲੈ ਕੇ ਆਏ ਤੁਸੀਂ,
ਸਾਨੂੰ ਇੱਕ ਤਰੀਕਾ ਲੱਭਣਾ ਪਊਗਾ ਕਿ ਆਹ ਤਰੀਕੇ ਨਾਲ ਆ ਸਕਦਾ। ਮੈਨੂੰ ਦੱਸੋ, ਜਿਹੜੀ ਚੀਜ਼ ਤੇ ਆਪਾਂ ਵਾਰ-ਵਾਰ ਸਫਰ ਕਰ ਰਹੇ ਹਾਂ, ਕੀ ਆਪਾਂ ਉਹਨੂੰ ਖਤਮ ਕਰਨ ਦੀ ਗੱਲ ਨਹੀਂ ਕਰਾਂਗੇ? ਇੱਥੇ ਮੈਂ ਤੁਹਾਨੂੰ ਆਣਾ, ਤੂੰ ਪੱਤਰਕਾਰਾਂ ਦੀ ਛੱਡੋ, ਬਿਲ ਕਲਿੰਟਨ ਆਇਆ ਜਦੋਂ ਰਾਸ਼ਟਰਪਤੀ ਸੀ, ਸਾਡੀ ਪਾਰਲੀਮੈਂਟ ਨੂੰ ਉਹਨੇ ਐਡਰੈਸ ਕਰਨਾ ਸੀ, ਜੁਆਇੰਟ ਪਾਰਲੀਮੈਂਟ ਨੂੰ। ਮਤਲਬ ਮੈਨੂੰ ਘਰੇ ਬੈਠੇ ਨੂੰ, ਅਸੀਂ ਬੰਬੇ ਸੀ ਉਦੋਂ, ਮੇਰੇ ਨਾਲ ਕੁਝ ਹੋਰ ਦੋਸਤ ਬੈਠੇ, ਸ਼ਰਮ ਚੜ ਗਈ। ਬਿਲ ਕਲਿੰਟਨ ਨਾਲ ਹੱਥ ਮਿਲਾਉਣ ਲਈ ਸਾਡੇ member of parliament, member of Rajya Sabha ਹੇਠ ਉੱਤੇ ਡਿੱਗ ਰਹੇ ਸੀ ਐ ਕਰਕੇ। ਐਂਡ ਫਾਈਨਲੀ ਮੈਨੂੰ ਲੱਗਦਾ ਵਾਜਪਾਈ ਸੀ ਉਦੋਂ, ਬੋਲੇ, ਯਾਰ ਬਸ ਕਰੋ, ਕਿਉਂ ਬੇਇੱਜ਼ਤੀ ਕਰਾਈ ਜਾਂਦੇ ਹੋ ਤੁਸੀਂ? ਉਹਨਾਂ ਦੀਆਂ ਕਾਂਗਰਸ ਦੇ ਵਿੱਚ ਜਾਂਦੇ ਹੋ, ਚਾਹੇ ਅਮਰੀਕਨ ਕਾਂਗਰਸ ਨੂੰ ਐਡਰੈਸ ਕਰਨਾ, ਕੈਨੇਡਾ ਦੀ ਨੂੰ ਜਾਣਾ, ਕਿਤੇ ਵੇਖਿਆ? ਸਾਨੂੰ ਆਪਦਾ ਕਿਰਦਾਰ ਚੁਕਾਉਣਾ ਹੈ। ਤੇ ਜਦੋਂ ਸਾਡੇ ਮੇਨ ਰਿਪਰੈਜ਼ੈਂਟੇਟਿਵ ਉਸ ਕਿਰਦਾਰ ਦੀ ਗਿਰਾਵਟ ਦੀ ਗੱਲ ਕਰਦੇ ਨੇ, ਤਾਂ ਲੋਕਾਂ ਨੇ ਕੀ ਸਿੱਖਣਾ? ਆ ਸਾਡੇ ਮੈਚਾਂ 'ਚ ਕੈਮਰਾ ਜਾਂਦਾ, ਕਿਵੇਂ ਪੁੱਠੇ ਸਿੱਧੇ ਹੋ ਕੇ ਕੈਮਰੇ ਨੂੰ ਡਿੱਗਦੇ ਨੇ ਲੋਕ। ਤੇ ਕਦੇ ਇੰਗਲੈਂਡ ਆਸਟ੍ਰੇਲੀਆ 'ਚ ਹੁੰਦਾ ਵੇਖਿਆ? Very rare. ਔਰ ਉਹ ਵੀ ਉਹ ਮੈਕਸੀਕਨ ਵੇਵ ਬਣਾ ਦੇਣਗੇ, ਕੁਝ ਹੋਰ ਕਰ ਲੈਣਗੇ।
ਮਤਲਬ ਵੀਆਈਪੀ ਕਲਚਰ ਅਸੀਂ ਜ਼ਿਆਦਾ ਬਣਾਤਾ ਜੀ, ਮੈਨੂੰ ਲੱਗਦਾ ਵੀਆਈਪੀ ਕਲਚਰ ਅਸੀਂ ਜ਼ਿਆਦਾ ਪ੍ਰਮੋਟ ਕਰਤਾ, ਅਸੀਂ ਇੱਕ ਬੰਦੇ ਨੂੰ ਅਹਿਮੀਅਤ ਇੰਨੀ ਵੱਡੀ ਦੇ ਦਿੰਦੇ ਆ
ਕੀ ਹੈ, ਸਾਨੂੰ ਇੱਧਰ ਜਾਣਾ ਪਊਗਾ। ਹੈ, ਉਹੀ ਤਾਂ ਗੱਲ ਹੈ। ਉਹਨਾਂ ਦੇ ਪ੍ਰਾਈਮ ਮਿਨਿਸਟਰ ਫਲਾਣੇ ਸਾਈਕਲਾਂ ਤੇ ਆ ਜਾਂਦੇ ਨੇ, ਸਾਡਾ ਕੀ ਹੁੰਦਾ ਇੱਥੇ? ਮੈਨੂੰ ਕੀ ਲੱਗ ਰਿਹਾ, ਇਹ ਕੱਲਾ ਚਲੋ ਸੁਖਬੀਰ ਤਾਂ ਕਹਿਣ ਲਈ ਗੱਲ ਆ ਗਈ, ਕਿਸੇ ਹੋਰ ਨੂੰ ਲੈ ਆਓ, ਇੱਥੇ ਐਂ ਹੀ ਹੋਊਗਾ।
ਕੋਈ,
ਚਲੋ ਆਖਰੀ
ਜਿਹਨੇ ਦੱਬਿਆ ਨਾ ਭਗਵੰਤ ਨੂੰ ਲੈ ਆਓ, ਨਾ ਡਿੱਗਦੇ ਫਿਰਨ ਤਾਂ ਕਹਿ ਲਿਓ ਜੇ। ਇਹ ਪਾਵਰ ਦੇ ਪਿੱਛੇ ਡਿੱਗਣਾ। ਪਿੰਡਾਂ 'ਚ ਕੀ ਹੁੰਦਾ ਸੀ? ਲੋਕ ਐ ਹੱਥ ਪਾਉਂਦੇ ਸੀ, ਗਲਾਂ 'ਚ ਹਾਰ ਪਾਉਂਦੇ ਸੀ, ਕੰਨੀ ਤੇ ਹੋ ਕੇ ਖੜ ਜਾਂਦੇ ਸੀ। ਹੁਣ ਪੁੱਛਣ ਲੱਗ ਗਏ ਆ। ਮੈਨੂੰ ਇਹਨਾਂ ਦੇ ਕਿੰਨੇ ਲੀਡਰ ਮਿਲੇ, ਆਂਦੇ ਯਾਰ ਰਾਜਨੀਤੀ ਕਰਨੀ ਔਖੀ ਹੋ ਗਈ। ਮੈਂ ਕਿਹਾ ਔਖੀ ਨਹੀਂ ਹੋਈ, ਤੁਹਾਨੂੰ ਹੁਣ ਜਵਾਬ ਸਵਾਲ ਕੀਤੇ ਜਾਂਦੇ ਆ। ਇਹ ਤਾਂ ਸਮਝ ਗਏ, ਇਹ ਤਾਂ ਪਿੰਡਾਂ 'ਚ ਐਂ ਕਰਨ ਲੱਗ ਗਏ, ਸਿਰਫ ਕੁਛ ਕੁ ਚਿੱਕੜ ਚੌਧਰੀ ਹੁੰਦੇ ਨੇ। ਯਾਰ ਸਾਡੇ ਸਮਝਦਾਰ ਲੋਕ ਜੇ ਕਰਨਗੇ ਤੇ ਉਹਦੀ ਜਸਟੀਫਿਕੇਸ਼ਨ ਦੇਣਗੇ, ਡੈਸਕ ਨੂੰ ਜਵਾਬ ਦੇਣਾ ਤੇ ਉਹਦਾ ਮਾਈਕ ਫੜ ਕੇ ਕਿਸੇ ਨੇ ਇੱਥੇ ਕਹਿਤਾ, ਓਏ ਕੀ ਜਲੂਸ ਕੱਢ ਰਿਹਾ ਮੇਰੇ ਵਰਗੇ ਨੇ, ਫੇਰ ਉਹਦਾ ਡੈਸਕ ਕੀ ਕਹੂਗਾ ਕਿ ਚੈਨਲ ਦਾ ਤਾਂ ਸੱਤਿਆਨਾਸ਼ ਹੀ ਹੋ ਗਿਆ। ਕੀ ਹੈ ਨਾ, ਮੇਰੀ ਸਿਰਫ ਇੰਨੀ ਕੁ ਮੁਰਾਦ ਹੈ ਕਿ ਸਾਨੂੰ, ਮੈਂ ਨਹੀਂ ਕਹਿ ਰਿਹਾ ਉਹਨਾਂ ਦੀ ਬੇਇੱਜ਼ਤੀ ਕਰੋ, ਇੱਜ਼ਤ ਦਿਓ, ਹੱਥ ਜੋੜ ਕੇ ਇੱਜ਼ਤ ਦਿਓ ਕਿ ਆਓ ਜੀ ਬੈਠੋ ਸਾਹਮਣੇ, ਸੁਣੋ ਗੱਲਾਂ ਤੇ ਫਿਰ ਸੁਣਾਓ ਗੱਲਾਂ।
ਪਰ ਆਪਦਾ ਕਿਰਦਾਰ ਵੀ ਨਾਲ ਸਾਨੂੰ ਉੱਚਾ ਰੱਖਣਾ ਪਊਗਾ, ਸਾਨੂੰ ਉਹਦੇ ਵੱਲ ਵੀ ਧਿਆਨ ਦੇਣਾ ਪਊਗਾ।
ਅਸੀਂ ਤਾਂ ਹੱਥ ਕਰੀ ਜਾਂਦੇ ਆ, ਫਲਾਨਾ ਸੁਧਰੇ, ਉਹ ਸੁਧਰੇ, ਉਹ ਸੁਧਰੇ, ਤੇ ਆਪ ਉੱਥੇ ਹੀ ਖੜੇ ਆ।
ਬਿਲਕੁਲ ਸਹੀ।
ਮਾਨ ਸਾਹਿਬ, ਆਖਰੀ ਸਵਾਲ ਹੈ। ਤੁਸੀਂ ਜੂਝਦਾ ਪੰਜਾਬ ਲੈ ਕੇ ਆਏ ਸੀ, ਜੂਝਦਾ ਪੰਜਾਬ ਹੁਣ ਦਿਖ ਨਹੀਂ ਰਿਹਾ। ਹਾਲਾਂਕਿ ਪੰਜਾਬ ਦੀ ਹਾਲਤ ਕੁਝ ਐਸੀ ਹੋਇਆ ਕਿ ਜੂਝ ਹੀ ਰਿਹਾ, ਕਈ ਸਾਲ ਹੋ ਗਏ।
ਵਾਪਸੀ ਲੈ ਕੇ ਆਉਣ ਦੀ ਹੈ ਕੋਈ ਪਲੈਨਿੰਗ? ਇਕੱਠੇ ਹੋ ਰਹੇ ਹੋ ਸਾਰੇ? ਬੱਬੂ ਮਾਨ ਵੀ ਆਏ ਇਸ ਤੁਹਾਡੇ ਨਾਲ।
ਕੋਈ ਇੱਕ ਅਜਿਹਾ ਅੰਦੋਲਨ ਵਿਖਾਉਂਗੇ ਜਿੱਥੇ ਤੁਹਾਨੂੰ ਮੈਂ ਨਜ਼ਰ ਨਹੀਂ ਆਉਂਦਾ?
ਨਹੀਂ, ਤੁਸੀਂ ਤਾਂ ਹੈਗੇ, ਤੁਸੀਂ ਹੈਗੇ, ਪਰ ਤੁਹਾਡੇ ਸਾਥੀ ਨਹੀਂ ਨਾ ਨਜ਼ਰ ਆਉਂਦੇ।
ਤੇ ਮੈਂ ਜੂਝਦਾ ਪੰਜਾਬ ਨਹੀਂਗਾ। ਨਹੀਂ, ਕਿਉਂ ਨਹੀਂ? ਤੁਹਾਨੂੰ ਲੈ ਦੇ ਕੇ ਤੁਹਾਨੂੰ ਹਮੀਰ ਸਿੰਘ ਨਹੀਂ ਨਜ਼ਰ ਆਉਂਦਾ, ਮੈਂ ਦੱਸ ਦਿੰਦਾ ਇੱਕ ਮਿੰਟ, ਤੁਹਾਨੂੰ ਦਵਿੰਦਰ ਸ਼ਰਮਾ ਨਹੀਂ ਨਜ਼ਰ ਆਉਂਦਾ, ਤੁਹਾਨੂੰ ਦੀਪਕ ਜਨਾਰਥਲ ਨਜ਼ਰ ਨਹੀਂ ਆਉਂਦਾ।
ਬੱਬੂ ਮਾਨ ਨਹੀਂ ਨਹੀਂ ਆ ਗਏ ਸਾਰੇ ਆਉਂਦੇ।
ਤੁਹਾਡਾ ਮਸਲਾ ਕੀ ਲੈ ਦੇ ਕੇ ਬੱਬੂ ਤੇ ਚਲੇ ਜਾਂਦੇ ਹੋ ਜਾਂ ਉਹਦੇ ਬਾਵੇ ਤੇ ਚਲੇ ਜਾਓਗੇ? ਆਹੀ ਪ੍ਰੋਬਲਮ ਹੈ। ਅਸੀਂ ਫੋਟੋਆਂ 'ਚ ਇੰਟਰਸਟਡ ਹੈ, ਅਸੀਂ ਸਿਲੈਕਟ।
ਨਹੀਂ ਨਹੀਂ, ਸਵਾਲ ਸਵਾਲ ਇਹ ਇਹ ਹੋ ਜਾਂਦਾ ਕਿ ਕੀ ਬਾਕੀ ਕੀ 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 Babbu Maan ਸਾਹਿਬ ਹੁਣ ਇੰਟਰਸਟਿਡ ਨਹੀਂ ਰਹੇ ਰਾਜਨੀਤੀ 'ਚ?
ਮੈਂ ਤੁਹਾਡੀ ਗੱਲ ਸਮਝ ਗਿਆ, ਦੱਸ ਦਿਓ ਪੂਰਾ।
ਕਿਉਂਕਿ ਜੇ ਆਉਂਦੇ ਨੇ ਤਾਂ ਬਹੁਤ ਵੱਡੀ ਨੌਜਵਾਨੀ ਉਹਨਾਂ ਦੇ ਨਾਲ ਜੁੜਦੀ ਤਾਂ ਹੈ ਨਾ ਕਿਤੇ।
ਮੈਨੂੰ ਦੁੱਖ ਦੀ ਗੱਲ ਹੀ ਹੈ, ਜਦ ਕਿ ਮੇਰਾ ਉਹ ਦੋਸਤ ਹੈ, ਕਿ ਨੌਜਵਾਨੀ ਉਹਦੇ ਆਉਣ ਨਾਲ ਆਊਗੀ, ਮੁੱਦਿਆਂ ਨਾਲ ਨਹੀਂ ਆਊਗੀ, ਤਾਂ ਲਾਹਨਤ ਦੀ ਗੱਲ ਹੈ। ਆਮ ਸੌਰੀ, ਫਿਰ ਇਹੋ ਜਿਹੀ ਨੌਜਵਾਨੀ ਨਹੀਂ ਚਾਹੀਦੀ।
ਪਰ ਇਹ ਤਾਂ ਫੈਕਟ ਹੈ ਜੀ।
ਨਹੀਂ, ਫੈਕਟ ਨੂੰ ਬਦਲਣਾ ਕਿਹਨੇ ਹੈ?
ਇਹ
ਫੈਕਟ ਨੂੰ ਬਦਲਣਾ ਕਿਹਨੇ ਹੈ? ਜੇ ਫੈਕਟ ਹੈ ਤਾਂ ਸਾਡੇ ਦੇਸ਼ ਦਾ ਹਾਲ ਕੀ ਹੈ, ਪੰਜਾਬ ਦਾ ਹਾਲ ਕੀ? ਸਾਢੇ ਚਾਰ ਲੱਖ ਕਰੋੜ ਕਰਜ਼ਾ ਹੋ ਗਿਆ, ਫਿਰ ਹਾਲ ਕੀ ਹੈ ਉਸ ਫੈਕਟ ਨਾਲ? ਆਹੀ ਸੋਚ ਨੇ ਤਾਂ ਮਾਰੇ ਹੈ। ਤੁਸੀਂ ਚਾਰ ਪੰਜ ਬੰਦਿਆਂ ਨੂੰ, ਔਰ ਇਹ ਇਕੱਲਾ ਤੁਸੀਂ ਨਹੀਂ ਪੁੱਛ ਰਹੇ, this is natural ਸਵਾਲ, ਹਰ ਬੰਦਾ ਗੱਲ ਕਰਦਾ, ਮੈਨੂੰ ਹਾਸਾ ਆ ਜਾਂਦਾ। ਤਾਂ ਹੀ ਮੈਂ ਤੁਹਾਡਾ ਸਵਾਲ ਪਹਿਲਾਂ ਹੀ ਪੁੱਛ ਗਿਆ ਕੀ ਕਹਿਣ ਲੱਗੇ ਹੋ, ਕੀ ਕਹਿਣਾ ਚਾਹ ਰਹੇ ਹੋ। ਮੈਨੂੰ ਇਹ ਦੱਸੋ, ਪਹਿਲੀ ਗੱਲ ਤਾਂ ਪੋਲਿਟਿਕਸ 'ਚ ਕਦੋਂ ਆ ਰਿਹਾ ਸੀ? ਅਸੀਂ ਜੂਝਦਾ ਪੰਜਾਬ ਨਾਲ ਪੋਲਿਟਿਕਸ 'ਚ ਆ ਰਹੇ ਸੀ?
ਨਹੀਂ, ਤੁਸੀਂ ਚਲੋ ਜਥੇਬੰਦੀ ਲੈ ਕੇ ਤੁਸੀਂ ਉਹੀ ਕਿਹਾ ਸੀ ਕਿ ਅਸੀਂ ਲਿਖ ਕੇ ਲਵਾਂਗੇ ਪੋਲੀਟੀਕਲ ਪਾਰਟੀਆਂ ਤੋਂ,
ਅਸੀਂ ਤਾਂ ਗੱਲ ਕੀਤੀ ਸੀ, ਉਹ ਨਹੀਂ ਦਿੱਤਾ ਉਹਨਾਂ ਨੇ। ਹੁਣ ਉਹ ਕਦੋਂ ਦੇਣਾ ਸੀ ਲਿਖ ਕੇ?
ਫਿਰ ਉਹਦਾ ਫਿਰ ਇੱਕ ਵੇ।
ਜਦੋਂ ਲੋਕ ਆਉਂਦੇ ਤਾਂ ਹੀ ਆਉਣਾ ਸੀ।
ਹਾਂ,
ਹੁਣ ਵੀ ਕਿਉਂ ਤੁਰੇ ਫਿਰਦੇ? ਉਹਨਾਂ ਮੁੱਦਿਆਂ ਦੀ ਗੱਲ ਕਰ ਰਹੇ ਹੋ।
ਨਹੀਂ ਨਹੀਂ, ਫਿਰ ਗੱਲ ਤਾਂ ਉਹੀ ਆ ਗਈ ਨਾ ਮਾਨ ਸਾਹਿਬ ਕਿ ਤੁਹਾਡੇ ਨਾਲ ਲੋਕ ਜੁੜੇ ਨਹੀਂ ਨਾ। ਜੇ ਜੁੜਦੇ ਫਿਰ ਤੁਹਾਡਾ ਤੁਹਾਡੀ ਵੀ ਪਾਵਰ ਵੱਧਦੀ, ਤੁਹਾਨੂੰ ਵੀ ਜਿਹੜੀ ਮੰਗ ਤੁਸੀਂ ਪੋਲੀਟੀਕਲ ਪਾਰਟੀਆਂ ਤੋਂ ਕਰਦੇ ਸੀ ਭਾਈ ਲਿਖ ਕੇ ਦਿਓ, ਉਹ ਤੁਹਾਨੂੰ ਮਿਲ ਜਾਂਦੀ।
ਤੇ ਮੈਂ ਉਹੀ ਤਰੀਕਾ ਅਪਣਾਵਾਂ ਜਿਹੜਾ ਅਕਾਲੀ ਕਾਂਗਰਸੀ ਅਪਣਾ ਰਹੇ ਕਿ ਪਹਿਲਾਂ ਰੈਲੀ ਕਰਨੀ ਹੈ, ਸਿੰਗਰ ਨੂੰ ਲਾ ਦਿਓ, ਇਕੱਠ ਕਰ ਲਓ, ਉਹੀ ਤਰੀਕਾ ਅਪਣਾਈਏ?
ਕਸੂਰ ਤਾਂ ਨਹੀਂ, ਚਲੋ ਉਹ ਤੁਸੀਂ ਨਾ ਲਾਓ, ਪਰ ਇਹ ਇਹ ਤੁਹਾਨੂੰ ਮਲਾਲ ਤਾਂ ਹੋਊਗਾ ਨਾ ਕਿ ਯਾਰ ਜੇ ਸਾਡੇ ਨਾਲ ਲੋਕ ਜੁੜ ਜਾਂਦੇ ਤਾਂ ਅਸੀਂ ਚੀਜ਼ ਜਿਹੜੀ ਬਦਲਣ ਚੱਲੇ ਸੀ ਉਹ ਬਦਲੀ ਜਾ ਸਕਦੀ ਸੀ ਨਾ।
ਮੈਨੂੰ ਇੱਕ ਗੱਲ ਦੱਸੋ, ਜੇ ਨਾ ਜੁੜੇ ਹੁੰਦੇ ਤਾਂ ਇਹ ਪਾਰਟੀਆਂ ਵਾਲੇ ਪੈਰੀ ਕੋ ਪੈਂਦੇ ਫਿਰਦੇ ਹੁਣ ਸਾਡੇ, ਡਿੱਗਦੇ ਕੋ ਫਿਰਦੇ ਆ, ਐਂ ਕੋ ਫਿਰਦੇ ਕਿ ਸਾਡੀ ਫੋਟੋ ਖਿੱਚੀ ਜਾਵੇ ਨਾਲ? ਐਂ ਕਿਉਂ ਐ? ਕਿਹੜਾ ਪਾਰਟੀ ਵਾਲਾ ਨਹੀਂ ਡਿੱਗਿਆ ਆ ਕੇ? ਪਰ ਗੱਲ ਇਹ ਹੈ ਕਿ ਅਸੀਂ ਕਿਰਦਾਰ ਤੇ ਖੜੇ ਆਂ। ਇੱਕ ਵੀ ਬੰਦਾ ਜੋ ਉਦੋਂ ਬੈਠੇ ਸੀ ਜਿੰਨੇ, ਦੱਸੋ ਕਿਹੜਾ ਪੋਲਿਟਿਕਸ 'ਚ ਗਿਆ? ਕਿਹਾ ਸੀ ਨਾ ਨਹੀਂ ਆ ਰਹੇ, ਅਸੀਂ ਬਾਈ 'ਚ ਕੋਈ ਇਲੈਕਸ਼ਨ ਨਹੀਂ ਲੜ ਰਹੇ, ਕਿਹਾ ਸੀ ਨਾ, ਲੜਿਆ ਕੋਈ? ਫੇਰ ਕਿਹਾ ਸੀ ਅਸੀਂ ਮੁੱਦਿਆਂ ਤੇ, ਅੱਜ ਵੀ ਮੁੱਦਿਆਂ ਦੀ ਗੱਲ ਕਰ ਰਹੇ ਹਾਂ ਕਿ ਨਹੀਂ? ਹਾਂ, ਇਹਨੂੰ ਅੱਗੇ ਲਿਜਾਣਾ ਪਊਗਾ। ਹੁਣ ਤੁਸੀਂ ਕਹੋਗੇ ਅੱਗੇ ਦਾ ਰੂਪ ਕੀ, ਉਹ ਮੈਂ ਹਜੇ ਨਹੀਂ ਦੱਸ ਸਕਦਾ, ਪਰ ਅੱਗੇ ਲੈ ਕੇ ਜਾਣਾ ਹੈ, ਇਸ ਚੀਜ਼ ਨੂੰ ਬਦਲਣਾ ਹੈ।
ਪਰ ਜਿੰਨੇ ਕੁ ਲੋਕ ਤੁਹਾਡੇ ਨਾਲ ਜੁੜ ਰਹੇ ਨੇ ਮਾਨ ਸਾਹਿਬ, ਤੁਸੀਂ ਮੰਨਦੇ ਹੋ ਕਿ ਸੁਫੀਸ਼ੈਂਟ ਹੈਗਾ? ਇੱਕ ਸਾਲ ਰਹਿ ਗਿਆ ਸਿਰਫ, ਇਸ ਸਾਲ ਤੁਹਾਨੂੰ ਵੀ ਬਹੁਤ ਕੁਝ ਕਰਨਾ ਪਊਗਾ, ਤੁਹਾਡੇ ਨਾਲ ਲੋਕਾਂ ਨੂੰ ਵੀ ਆਉਣਾ ਪਊਗਾ। ਤੁਹਾਨੂੰ ਲੱਗਦਾ ਕਿ ਪ੍ਰਾਪਤ ਲੋਕ ਜੁੜ ਰਹੇ ਤੁਹਾਡੇ ਨਾਲ?
ਇਹਦੀ ਬਦਕਿਸਮਤੀ ਕਿਹਦੀ ਹੈ?
ਪੰਜਾਬ ਦੀ ਹੈ।
ਪੰਜਾਬ ਦੀ ਹੈ ਨਾ। ਤੇ ਪੰਜਾਬ ਵਾਲੇ ਨਹੀਂ ਸੋਚਣਗੇ ਤਾਂ what can we do? ਆਪਾਂ ਤਾਂ ਇਹ ਦੱਸ ਹੀ ਸਕਦੇ ਆ ਨਾ। ਹੁਣ ਮੈਨੂੰ ਇੱਕ ਦੱਸੋ ਤੁਸੀਂ, ਕਿਉਂਕਿ ਬਹੁਤ ਜਾਗਰਤ ਹੁੰਦੇ ਨੇ, ਇਸੇ ਲਈ ਮੈਂ ਤੁਹਾਡੇ ਨਾਲ ਇਹ ਗੱਲ ਕਰ ਰਿਹਾ, ਕੀ ਕੋਈ ਹੋਰ ਤਰੀਕਾ ਹੈਗਾ ਬਚਣ ਦਾ?
ਮੈਂ ਮੇਰਾ ਮੈਂ ਇੱਕ ਤੁਹਾਨੂੰ ਸੁਜੈਸ਼ਨ ਦਵਾਂ, ਚਲੋ ਤੁਸੀਂ ਕਰੋ।
ਸਮਾਣੇ, ਮੈਂ ਮੈਂ ਥੋੜੀ ਜਿਹੀ ਇੱਕ ਗੱਲ ਤੁਹਾਨੂੰ ਇੱਕ ਕਲੈਰਿਟੀ, ਫਿਰ ਤੁਸੀਂ ਦੱਸਿਓ ਜੇ।
ਹਾਂਜੀ ਹਾਂ,
ਸਮਾਣੇ ਬੱਚੇ ਮਰੇ ਸੱਤ, ਆਪਾਂ ਸੜਕ ਤੇ ਬਹਿ ਗਏ, ਉੱਥੇ ਪਾਰਟੀਆਂ ਵਾਲੇ ਆ ਗਏ ਸਾਰੇ। Thank God ਉੱਥੇ ਆਹ ਕੁਛ ਨਹੀਂ ਹੋਇਆ ਸੀਗਾ। ਤਾਂ ਮੈਂ ਅਖੀਰ ਤੇ ਬੋਲਣਾ ਸੀ, ਮੈਂ ਕਿਹਾ ਵੀ ਤੁਸੀਂ ਸਾਰੇ ਲੀਡਰ ਬੈਠੇ ਰਹੋ ਜੇ ਇੱਥੇ, ਦੋ ਤਿੰਨ ਇੱਥੇ ਹੀ ਫਿਰਦੇ ਉਹਨਾਂ ਚੋਂ ਹੈਗੇ ਸੀਗੇ। ਮੈਂ ਕਿਹਾ ਇਹਨਾਂ ਨੂੰ ਜਾਣ ਨਾ ਦਿਓ ਜੇ। ਮੈਂ ਉਹਨਾਂ ਨੂੰ ਕਿਹਾ ਵੀ ਤੁਸੀਂ ਚਾਹੁੰਦੇ ਬੱਚੇ ਨਾ ਮਰਨ ਦੁਬਾਰਾ? ਆਂਦੇ ਕੌਣ ਨਹੀਂ ਚਾਹੂਗਾ। ਮੈਂ ਕਿਹਾ ਕਿਹਨੇ ਮਾਰਿਆ? ਨਜਾਇਜ਼ ਮਾਈਨਿੰਗ ਨੇ। ਨਜਾਇਜ਼ ਮਾਈਨਿੰਗ ਦਾ ਟਿੱਪਰ ਨੇ ਮਾਰਿਆ, ਉਹਦੇ 'ਚ ਡਰਾਈਵਰ ਸੀ ਜਿਹੜਾ, ਉਹਦਾ ਲਾਇਸੈਂਸ ਹੈ ਨਹੀਂ, ਸ਼ਰਾਬ ਪੀ ਕੇ, ਕਿਉਂਕਿ ਨਜਾਇਜ਼ ਸੀ ਕੰਮ। ਆਪਾਂ ਨੂੰ ਨਜਾਇਜ਼ ਮਾਈਨਿੰਗ ਬੰਦ ਕਰਨੀ ਪਊਗੀ। ਮੈਂ ਤੁਹਾਨੂੰ ਪਾਲਿਸੀ ਦਿੰਨਾ ਇੱਕ, ਤੁਸੀਂ ਇਹਨੂੰ ਆਪਦੇ ਹਿਸਾਬ ਨਾਲ ਬੈਟਰ ਕਰ ਲਿਓ ਜੇ, ਤੇ ਇਹਦਾ ਜਵਾਬ ਦੇ ਕੇ ਜਾਇਓ ਜੇ ਪ੍ਰੈਸ ਨੂੰ। ਕੀ ਕਿਹਾ? ਮੈਂ ਕਿਹਾ ਰੇਤਾ ਕਰ ਦਿਓ ਮੁਫਤ, ਨਕਸ਼ੇ ਪਾਸ ਕਰਨ ਵੇਲੇ ਇੱਕ ਮਿਨੀਮਮ ਟੈਕਸ ਲਵਾ ਲਓ ਜਿਹੜਾ ਨਾ ਮਾਤਰ ਹੋਵੇ, ਤੇ ਪੰਜ ਹਜ਼ਾਰ ਸਕੁਅਰ ਫੀਟ ਫ੍ਰੀ ਕਰ ਦਿਓ, ਪਿੰਡ ਦਾ ਮਕੈਨਿਜ਼ਮ ਬਣਾ ਲਓ, ਤੁਹਾਡਾ ਰੈਵਨਿਊ ਛੇ ਗੁਣਾ ਵਾਧੂ, ਜਿਹੜਾ ਕਿ ਪਿਛਲੇ ਸਾਲ ਦਾ ਦੋ ਸੌ ਅਠਾਸੀ ਕਰੋੜ ਹੈ, ਰੈਵਨਿਊ ਛੇ ਗੁਣਾ ਸੱਤ ਗੁਣਾ ਵਾਧੂ। ਰੇਤਾ ਜਿਹੜਾ ਪੱਚੀ ਹਜ਼ਾਰ ਦਾ ਟਿੱਪਰ ਮਿਲਦਾ ਉਹ ਮੁਫਤ ਹੋ ਜਾਊਗਾ, ਕੁਦਰਤੀ ਘਾਣ ਵੀ ਬੰਦ ਹੋ ਜੂ। ਕਰਨਾ ਕੀ, ਇਹ ਸਿਸਟਮ ਬਣਿਆ ਹੋਇਆ ਸਿਰਫ ਚੁੰਗੀਆਂ ਨੂੰ ਸਖਤ ਕਰਨਾ ਕਿ ਰੇਤ ਬਾਹਰਲੇ ਸਟੇਟ 'ਚ ਨਾ ਜਾਵੇ। ਮੈਂ ਕਿਹਾ ਕਰੂੰਗੇ? ਗੋਡਿਆਂ ਭਾਰ ਹੋ ਕੇ ਨਿਕਲੇ ਇਹ ਕਿ ਪ੍ਰੈਸ ਹੁਣ ਪੁੱਛੂਗੀ, ਪਰ ਪ੍ਰੈਸ ਨੇ ਕੀ ਇਹ ਗੱਲ ਕੰਟੀਨਿਊ ਰੱਖੀ? ਮੈਂ ਸਿਰਫ ਇੰਨੀ ਜਾਂ ਤਾਂ ਮੈਨੂੰ ਦੱਸੋ ਲੈ ਵੀ ਅਸੀਂ ਜਿਹੜੀ ਗੱਲ ਕਰ ਰਹੇ ਹਾਂ ਉਹ ਗਲਤ ਹੈ। ਮੈਂ ਤੁਹਾਨੂੰ ਇੱਕ ਰੇਤ ਦੀ ਪਾਲਿਸੀ ਦੱਸੀ ਹੈ, ਅਸੀਂ ਪੈਂਤੀ ਤੋਂ ਚਾਲੀ ਮੁੱਦੇ ਆ ਜਿਹੜੇ ਡਿਟੇਲ ਉਹਦੀ ਐਂ ਹੀ ਲੈ ਕੇ ਆ ਰਹੇ ਹਾਂ ਕਿ ਇਹਦਾ ਹਾ ਪਹਿਲਾਂ ਕੀ ਸੀ, ਹੁਣ ਹਾਲ ਕੀ ਹੈ ਤੇ ਬੈਟਰ ਕਿਵੇਂ ਹੋ ਸਕਦਾ ਹੈ ਪਾਲਿਸੀ ਨਾਲ। ਕੀ ਕੋਈ ਇਹਨਾਂ ਚੋਂ ਬੰਦਾ ਆ ਜਿੰਨੇ ਵੀ ਫਿਰਦੀਆਂ ਪਾਰਟੀਆਂ, ਇੱਕ ਵੀ ਕਿਸੇ ਨੇ ਇਹਦੀ ਗੱਲ ਕੀਤੀ ਹੈ? ਆ ਜ਼ਿਲ੍ਹਾ ਪ੍ਰੀਸ਼ਦ ਦੇ ਇਲੈਕਸ਼ਨ ਹੋਏ, ਪੱਗਾਂ ਲਾਤੀਆਂ। ਮੈਂ ਇੱਕ ਬੰਦੇ ਨੂੰ ਪੁੱਛਿਆ ਜ਼ਿਲ੍ਹਾ ਪ੍ਰੀਸ਼ਦ ਦੀ ਤੈਨੂੰ ਤਾਕਤ ਦਾ ਪਤਾ ਮੈਂਬਰ ਦੀ ਕੀ ਹੈ? ਉਹਦਾ ਬਾਈ ਛੱਡ ਪਰੇ, ਘੂੰ ਘੂੰ ਕਰਨ ਲਾਉਣੀ ਹੈ ਬਸ। ਕੀ ਇਹਨਾਂ ਨੂੰ ਪਤਾ ਹੈ ਕਿ ਇੱਕ ਡੀਸੈਂਟਰਲਾਈਜੇਸ਼ਨ ਪਾਵਰ ਕਿਹਨੂੰ ਕਿਹਾ ਜਾਂਦਾ ਹੈ? ਅੱਜ ਇੱਕ ਐਮਐਲਏ ਕੋਲੇ ਪਾਵਰ ਇਕੱਠੀ ਕਰ ਦਿੱਤੀ ਗਈ ਹੈ ਅਫੀਸਰਾਂ ਦੇ ਕਹਿਣ ਤੇ। ਆ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਦਾ ਚੇਅਰਮੈਨ ਜਾਂ ਸਰਪੰਚ, ਸਰਪੰਚ ਐਸਡੀਐਮ ਦੇ ਬਰਾਬਰ ਪਾਵਰ ਹੈ, ਤੇ ਹੈ ਕੀ ਹਾਲ ਕੀ ਹੈ ਉਹਦਾ? ਆ ਏਐਸਆਈ ਤੇ ਹੌਲਦਾਰ ਦੇ ਅੱਗੇ ਹੱਥ ਜੋੜੀ ਖੜਾ ਹੁੰਦਾ। ਇਹ ਕਿਹਨੇ ਕੀਤਾ? ਇਹਨਾਂ ਪਾਰਟੀਆਂ ਨੇ ਕੀਤਾ ਜਿਨ੍ਹਾਂ ਦੇ ਮਗਰ ਅਸੀਂ ਫੋਟੋਆਂ ਖਿਚਾਉਂਦੇ ਫਿਰਦੇ ਆ। ਆ ਮੀਡੀਆ ਨਾਲ ਕਿਉਂ ਹੋ ਰਿਹਾ? ਤੁਹਾਡਾ ਸਾਰਾ ਮੀਡੀਆ ਆਇਆ ਮੈਨੂੰ ਦੱਸੋ? ਨਹੀਂ ਆਇਆ ਨਾ?
ਅੱਸੀ ਪਰਸੈਂਟ ਤਾਂ ਆਇਆ ਹੀ ਹੈ ਮੈਂ ਕਿਹਾ, ਜੋ ਵੀਹ ਨਹੀਂ ਆਇਆ।
ਨਹੀਂ, ਜਿਹੜਾ ਵੀਹ ਪਰਸੈਂਟ ਕਿਉਂ ਨਹੀਂ ਆਇਆ ਜਿਹੜਾ ਪਿਛਲੀ ਵਾਰੀ ਇਨਕਲਾਬੀ ਸੀ, ਹੁਣ ਕੁਝ ਹੋਰ ਹੋ ਗਿਆ। ਕਿਉਂ? ਕਿਉਂਕਿ ਇਹਦੇ 'ਚ ਜਿਹੜੀ ਪਾਲਿਸੀ ਆ ਐਡ ਦੇਣ ਦੀ ਉਹ ਲੁਕੀ ਹੋਈ ਹੈ। ਜੇ ਇਹਨੂੰ ਪਾਲਿਸੀ ਨੂੰ ਕਲੀਅਰ ਕਰਦੇ, ਪਾਰਟੀ ਆਪਦੀ ਇੱਕ ਲਾਈਨ ਕਲੀਅਰ ਕਰਦੇ ਕਿ ਜੇ ਅਸੀਂ ਆਏ ਤਾਂ ਸਾਡੀ ਡਿਟੇਲ ਆ ਹੈ, ਜੇ ਹੋ ਜਾਏ ਤੁਹਾਨੂੰ ਫਾਇਦਾ ਨਹੀਂ ਹੋਊ।
ਬਿਲਕੁਲ ਬਿਲਕੁਲ ਫਾਇਦਾ ਹੋਊ। ਚਲੋ ਆਖਰੀ
ਪਰ ਮਾਨ ਸਾਹਿਬ, ਅਸੀਂ ਕਦੋਂ ਤੱਕ ਦੂਜਿਆਂ ਨੂੰ ਕੋਸੀ ਜਾਵਾਂਗੇ? ਤੁਸੀਂ ਕਿਹਾ ਕਿ ਪਾਰਟੀਆਂ ਵਾਲੇ ਸਾਰੇ ਐਂ ਕਰਦੇ, ਨੀਤੀਆਂ ਇਹ ਬਣਾਉਂਦੇ ਨਹੀਂਗੇ, ਪਾਲਿਸੀਆਂ ਇਹ ਨਹੀਂ ਸਾਨੂੰ ਦੱਸਦੇ, ਕੋਈ ਨਹੀਂ ਕਰਦੇ। ਤੁਸੀਂ ਪੋਲਿਟਿਕਸ 'ਚ ਆਉਣਾ ਨਹੀਂਗਾ, ਅਲਟਰਨੇਟ ਕੀ ਬਚਦਾ ਪੰਜਾਬ ਦੇ ਕੋਲੇ ਫਿਰ?
ਨਹੀਂ, ਤੁਸੀਂ ਇੰਨੀ ਛੇਤੀ ਡਿਸਾਈਡ ਨਾ ਨਾ ਕਰੋ ਅਸੀਂ ਆਹ ਕਰ ਰਹੇ ਹਾਂ ਤੇ ਆਹ ਹੀ ਕਰਾਂਗੇ। ਅਸੀਂ ਮੈਂ ਤੁਹਾਨੂੰ ਕਿਹਾ ਕਿ ਇੱਕ ਕਦਮ ਅੱਗੇ ਜਾਣਾ ਹੋਊਗਾ, ਬਟ ਉਹ ਕਦਮ ਸਿੱਧਾ ਵੋਟ ਪੋਲਿਟਿਕਸ ਹੈ ਜਾਂ ਕੁਝ ਹੋਰ ਆ, ਉਹ ਵੇਖਿਓ ਜੇ ਅੱਗੇ ਸਮਾਂ ਆਉਣ ਵਾਲਾ, ਸਾਲ ਬਹੁਤ ਹੁੰਦਾ। ਆ ਸੱਤ ਦਿਨਾਂ 'ਚ ਯੂਨੀਵਰਸਿਟੀ ਦਾ ਅੰਦੋਲਨ ਖੜਾ ਕਰਤਾ ਸੀ, ਪਤਾ ਹੈ ਨਾ ਤੁਸੀਂ ਤਾਂ ਗਵਾਹ, ਤੁਹਾਡੇ ਰਾਹੀਂ ਅਸੀਂ ਗੱਲਾਂ ਫੈਲਾਈਆਂ। ਇਹ ਕਿਵੇਂ ਹੋ ਗਿਆ? ਲੋਕ, ਮੈਂ ਤੁਹਾਨੂੰ ਕਹਾਂ, ਲੋਕਾਂ ਨੂੰ ਮੈਂ ਲੋਕਾਂ ਨੂੰ ਵਾਰ-ਵਾਰ ਜਾਗਰਤ ਕਰਨ ਦੀ ਮਾਇਨੇ ਕੀ ਹੈ? ਕਿਉਂਕਿ ਲੋਕਾਂ ਨੇ ਹੀ ਕਰਨਾ ਸਾਰਾ ਕੁਝ। ਆਹ ਲੋਕ ਹੀ ਨੇ ਯਾਰ, ਆਹ ਲੋਕ ਹੀ ਨੇ, ਮੈਂ ਵੀ ਤਾਂ ਉਹੀ ਹਾਂ, ਤੁਸੀਂ ਵੀ ਉਹੀ ਹੋ।
ਬਿਲਕੁਲ ਬਿਲਕੁਲ, ਤੁਸੀਂ ਚਲੋ
ਲੋਕ ਸਵਾਲ ਪੁੱਛਣ ਲੱਗ ਗਏ ਨਾ, ਲੋਕ ਕਿਉਂ ਕਹਿ ਰਹੇ ਰਾਜਨੀਤਿਕ ਔਖਾ ਹੋ ਗਿਆ ਕੰਮ ਯਾਰ। ਆਪਾਂ ਤਾਂ ਸਿਰਫ ਇਸ ਲਈ ਕਹਿੰਦੇ ਆ ਕਿ ਜਿਹੜੀ ਥੋੜੀ ਥੋੜੀ ਹੌਲੀ ਹੌਲੀ ਇਹਨੂੰ ਬੈਟਰ ਕਰੀਏ, ਤੇ ਆਪਣੀ ਸਾਰਿਆਂ ਦੀ ਡਿਊਟੀ ਹੈ। ਮੈਂ ਤਾਂ ਆਪਦਾ ਕੰਮ ਛੱਡ ਕੇ ਤੁਰਿਆ ਫਿਰਦਾ। ਸੁੱਚਾ ਸੂਰਮਾ ਤੋਂ ਬਾਅਦ ਲੋਕ ਹਿੱਟ ਫਿਲਮ ਤੋਂ ਬਾਅਦ ਵੀਹ ਫਿਲਮਾਂ ਬਣਾਉਂਦੇ, ਮੈਂ ਤਾਂ ਬਣਾ ਨਹੀਂ ਪਾਇਆ। ਕਿਉਂ? ਮੈਨੂੰ ਕਹਿ ਰਿਹਾ ਨਾ, ਮੈਂ ਤੁਹਾਨੂੰ ਹਾਸੇ ਵਾਲੀ ਵੀ ਗੱਲ ਦੱਸਦਾ, ਫਿਰ ਸਵਾਲ ਪੁੱਛਿਓ ਜੀ। ਸ਼ਹਿਨੇ ਵਾਲਾ ਆਪਣਾ ਮਾੜੀ ਘਟਨਾ ਹੋਈ ਸੀ ਜਿਹੜੀ ਸਰਪੰਚ ਮਾਰੇ ਗਏ ਸੀ, ਤੇ ਮੈਂ ਰਾਤ ਨੂੰ ਉੱਥੋਂ ਮੁੜਿਆ ਆਵਾਂ, ਤੇ ਮੈਨੂੰ ਮੁੰਡਾ ਸੁਖਵਿੰਦਰ ਸਿੰਘ ਆਪਣਾ ਛਈਆਂ ਛਈਆਂ ਵਾਲਾ, ਉਹਦਾ ਬੰਬੇ ਤੋਂ ਫੋਨ ਆਇਆ ਤੇ ਉਹਦਾ ਗਲਾ ਜਿਹਾ ਬੈਠਾ। ਮੈਂ ਕਿੱਧਰੋਂ ਆਇਆ? ਉਹਦਾ ਪ੍ਰੋਗਰਾਮ ਕਰਕੇ ਆਇਆ ਯਾਰ। ਤੇ ਮੈਨੂੰ ਤਾਂ ਗਲਾ ਤੇਰਾ ਵੀ ਬੈਠਾ ਹੈ। ਮੈਂ ਕਿਹਾ ਪ੍ਰੋਗਰਾਮ ਤਾਂ ਮੈਂ ਵੀ ਕਰਕੇ ਆਇਆ, ਪਰ ਤੂੰ ਪੈਸੇ ਲੈ ਕੇ ਆਇਆ, ਮੈਂ ਗੱਡੀ ਦਾ ਤੇਲ ਬਾਲ ਕੇ ਆਇਆ ਤੇ ਆਪਦੀ ਐਨਰਜੀ ਲਾ ਕੇ ਆਇਆ ਕਾਸੇ ਤੇ। ਇਹ ਕਿਉਂ ਕਰ ਰਹੇ ਆ? ਆਪਦਾ ਕੰਮ ਛੱਡਤਾ, ਘਰ ਵੀ ਛੱਡਿਆ ਵਾਂਗੂ। ਮੇਰੇ ਤਾਂ ਬੱਚੇ ਵੀ ਕਹਿ ਦਿੰਦੇ ਕਿ ਅਸੀਂ ਵੀ ਪੰਜਾਬ ਦੇ ਹੀ ਆ, ਸਾਡੀ ਵੀ ਗੱਲ ਸੁਣ ਲਓ। ਇਹ ਕਿਉਂ ਕਰ ਰਹੇ ਆ? ਮੈਂ ਤੁਹਾਨੂੰ ਇਸ ਲਈ ਕਰ ਰਿਹਾ ਕਿ ਸਾਡੇ ਕੋਲੇ ਅੱਗੇ ਹੁੰਦਾ ਸੀ ਨਾ ਕਿ ਇਸ ਤੋਂ ਬਾਅਦ ਫਿਰ ਇਸ ਤੋਂ ਬਾਅਦ ਸਮਾਂ ਨਹੀਂ ਬਚਿਆ। ਸਾਢੇ ਚਾਰ ਲੱਖ ਕਰੋੜ ਕਰਜ਼ਾ ਹੋ ਗਿਆ ਸਾਡੇ ਤੇ। ਸਾਡੀ ਇਕਨੋਮੀ ਸ਼ਰਿੰਕ ਹੋ ਕੇ ਦਸ ਲੱਖ ਕਰੋੜ ਤੋਂ ਨੌ ਲੱਖ ਕਰੋੜ ਤੇ ਆ ਗਈ ਹੈ। ਦਸ ਹਜ਼ਾਰ ਹੋਰ ਕਰੋੜ ਤੋਂ ਬਾਅਦ ਜਾਂ ਤੀਹ ਹਜ਼ਾਰ ਕਰੋੜ ਤੋਂ ਬਾਅਦ ਜਦੋਂ ਕਰਜ਼ਾ ਚੜ ਗਿਆ, ਸਾਨੂੰ ਕਿਸੇ ਨੇ ਕਰਜ਼ਾ ਨਹੀਂ ਦੇਣਾ। ਅਸੀਂ ਗਏ ਉਸ ਤੋਂ ਬਾਅਦ ਸਾਡਾ ਡੈਮੋਗ੍ਰਾਫੀ ਬਦਲ ਦਿੱਤੀ ਗਈ ਹੈ। ਪਾਣੀ ਸਾਡਾ ਖੋਹ ਕੇ ਲੈ ਗਏ ਤੇ ਜਿਹੜਾ ਬਚਿਆ ਉਹ ਕਾਲਾ ਹੈ। ਕੋਈ ਸਾਡੀ ਕਣਕ ਸਾਡੇ ਪੰਜਾਬ ਦੇ ਲੋਕ ਨਹੀਂ ਖਾਣੀ ਚਾਹੁੰਦੇ, ਅਸੀਂ ਮੱਧ ਪ੍ਰਦੇਸ਼ ਦੀ ਲੈਂਦੇ ਹਾਂ।
ਸਹੀ ਗੱਲ ਆ।
ਕਿਸੇ ਜਗ੍ਹਾ ਤੇ ਵੇਖ ਲਓ ਪ੍ਰੈਸ ਦਾ ਕੀ ਹਾਲ ਹੈ। ਆਮ ਸਾਡੇ ਮੁੰਡੇ ਨੌਜਵਾਨ ਇਹ ਬਾਹਰ ਭੱਜੇ ਜਾ ਰਹੇ ਨੇ, ਨੌਕਰੀਆਂ ਬਾਹਰ ਵਾਲਿਆਂ ਨੂੰ ਮਿਲ ਰਹੀਆਂ, ਪੰਜਾਬੀ ਪੰਜਾਬ 'ਚ ਨਹੀਂ ਬੋਲੀ ਜਾ ਰਹੀ। ਕਿਉਂ ਨਹੀਂ ਸਟੇਟ ਗਵਰਨਮੈਂਟ ਦੀਆਂ ਜਿੰਨੀਆਂ ਨੌਕਰੀਆਂ ਪੰਜਾਬੀ ਨਾਲ ਜੋੜੀਆਂ ਜਾਂਦੀਆਂ? ਮੈਨੂੰ ਕੋਈ ਇੱਕ ਚੀਜ਼ ਦੱਸ ਦਿਓ ਜਿਹੜੀ ਮੈਂ ਕਹਿ ਰਿਹਾ ਉਹ ਗਲਤ ਹੋਵੇ, ਮੈਂ ਤੁਹਾਡੇ ਪੈਰੀ ਹੱਥ ਲਾ ਕੇ ਕਹੂੰਗਾ ਇਹਨੂੰ ਕਰੈਕਟ ਕਰ ਕਰੀਏ ਸਹੀ ਆਪਾਂ। ਸਾਡੇ ਪੰਜਾਬ 'ਚ ਜਿੱਥੇ ਖਾਲਸੇ ਦਾ ਜਨਮ ਹੋਇਆ ਉੱਥੇ ਹੀ ਬੇਅਦਬੀ ਹੋ ਰਹੀ ਹੈ। ਪਤਾ ਕੀ ਆਂਦੇ ਨੇ? ਮਾਈਨਿੰਗ ਤਾਂ ਉਹੀ ਰੇਤੇ ਦੀ ਗੱਲ ਆਂਦੇ, ਪਤਾ ਕੀ ਨੇ ਜੀ, ਇਸ ਕਾਨੂੰਨ ਨੂੰ ਤਾਂ ਗਲਤ ਫਾਇਦਾ ਹੋ ਜਾਊਗਾ। ਤੇ ਮੈਂ ਕਿਹਾ ਡਰੱਗ ਵਾਲੇ ਦਾ ਗਲਤ ਫਾਇਦਾ ਨਹੀਂਗਾ, ਐਨ ਐਸ ਏ ਗਲਤ ਨਹੀਂ ਲੱਗ ਰਿਹਾ, ਪਹਿਲਾਂ ਟਾਟਾ ਦਾ ਕੀ ਹੁੰਦਾ ਰਿਹਾ, ਹੋਰ ਚੀਜ਼ਾਂ। ਇਹ ਵੀ ਕੋਈ ਗੱਲ ਹੋਈ? ਤੁਹਾਡੇ ਨੱਬੇ ਹਜ਼ਾਰ ਪੁਲਿਸ ਨਫਰੀ ਹੈ, ਸੱਤਰ ਪਰਸੈਂਟ ਡਿਊਟੀਆਂ ਸਲੂਟ ਮਾਰਨ ਤੇ, ਤੇ ਡਰੱਗ ਕਿਉਂ ਨਹੀਂ ਬੰਦ ਹੋ ਰਿਹਾ? ਕੀ ਐਸਐਸਪੀ ਤੇ ਥਾਣੇਦਾਰ ਨੂੰ ਜ਼ਿੰਮੇਦਾਰ ਨਹੀਂ ਬਣਾਉਣਾ ਚਾਹੀਦਾ? ਕੋਈ ਗੱਲ ਜਿਹੜੀ ਅਸੀਂ ਕਹਿ ਰਹੇ ਹਾਂ ਇੰਨੀ ਵੀ ਗੱਲ ਗਲਤ ਕਹੋ, ਮੈਂ ਉਹਨੂੰ ਲਿਖ ਕੇ ਹੱਸ ਕੇ ਕਰੈਕਟ ਕਰੂੰ।
ਇਸ ਇਸ ਸਰਕਾਰ ਨੇ ਤਾਂ ਕਿਹਾ ਸੀ ਕਿ ਐਸਐਸਪੀ ਜ਼ਿੰਮੇਵਾਰ ਹੋਊਗਾ, ਪਰ ਉਸ ਤੋਂ ਬਾਅਦ ਉਹ ਕਿਹਾ ਹੀ ਰਹਿ ਗਿਆ ਨਾ, ਕਹਿਤਾ ਸੀ ਉਹਨਾਂ ਨੇ, ਪਰ ਕੋਈ
ਇਹ ਇਹ ਕਹਿਣਾ ਨਹੀਂ, ਆਪਾਂ ਕਹਿਣ ਤੇ ਨਹੀਂ ਜਾਣਾ।
ਨਹੀਂ, ਆਪਾਂ ਜ਼ਿੰਮੇਦਾਰ ਕਿਵੇਂ ਹੋਊਗਾ, ਮੈਂ ਦੱਸਦਾ ਕਿਵੇਂ।
ਹਾਂ
ਕਹਿਣ ਨਾਲ ਨਹੀਂ ਹੁੰਦਾ। ਆਪਣੇ ਇੱਕ ਪੀਐਸਸੀ ਬਣੀ ਹੋਈ ਹੈ, Public Complaint Authority, Supreme Court ਦੇ ਕਹਿਣ ਤੇ। ਤੁਸੀਂ ਉਹਨੂੰ ਪਾਵਰਫੁਲ ਕਰੋ। ਉਹ ਚ ਤਿੰਨ ਸਿਵਲ ਬੰਦੇ ਹੋਣੇ ਚਾਹੀਦੇ ਪੰਜ ਮੈਂਬਰਾਂ ਦੀ ਕਮੇਟੀ 'ਚ, ਡਿਸਟ੍ਰਿਕਟ ਵਾਈਜ਼ ਤੇ ਸਟੇਟ ਵਾਈਜ਼ ਉਹ ਕਮੇਟੀ ਹੋਵੇ। ਇਹਨਾਂ ਨੇ ਉਹਦਾ ਹੈੱਡ ਪਤਾ ਕੌਣ ਬਣਾਇਆ? ਚੀਫ ਸੈਕਟਰੀ, ਜਿਹੜਾ ਆਲਰੇਡੀ ਇੱਕ ਹੈੱਡ ਹੈ। ਤੁਸੀਂ ਉਹਦੇ ਹੈੱਡ 'ਚ ਇੱਕ ਜੁਡੀਸ਼ੀਅਲ ਬੰਦਾ ਲਿਆਓ, ਡਿਸਟ੍ਰਿਕਟ ਵਾਈਜ਼ ਉਹਨਾਂ 'ਚ ਤਿੰਨ ਬੰਦੇ ਲਿਆਓ ਪੰਜਾਂ 'ਚ। ਉਹ ਬੰਦੇ ਦੇ ਪ੍ਰਤੀ ਆਈਓ ਨੂੰ ਜ਼ਿੰਮੇਦਾਰ ਕਹੋ, ਜੇ ਆਈਓ ਉਹਦੇ 'ਚ ਦਖਲ ਦੇ ਰਿਹਾ ਹੈ, ਆਪਣਾ ਕਮੇਟੀ ਦਖਲ ਦੇ ਰਹੀ ਹੈ, ਤਾਂ ਐ ਜ਼ਿੰਮੇਦਾਰ ਹੋਊਗਾ। ਉਹਦੀ ਇੱਕ ਵਾਰੀ ਵਾਰਨਿੰਗ ਦੇਵੇ ਉਹ, ਅਗਲੀ ਵਾਰੀ ਥਾਣੇਦਾਰ ਜਾਂ ਐਸਐਸਪੀ ਨੂੰ ਸਸਪੈਂਡ ਕੀਤਾ ਜਾਵੇ। This is the that I call detail of policy. Policy ਕਹਿਣ ਨਾਲ ਨਹੀਂ ਹੁੰਦੀ ਕਿ ਜ਼ਿੰਮੇਦਾਰ ਬਣਾਵਾਂਗੇ। ਕਿਵੇਂ, ਕੌਣ ਬਣਾਊ ਜ਼ਿੰਮੇਦਾਰ? ਮੁੱਖ ਮੰਤਰੀ। ਤੇ ਬਾ ਗੱਲ ਖਤਮ। ਉਹ ਤਾਂ ਪਹਿਲਾਂ ਹੀ ਹੈ, ਉਹ ਤਾਂ ਪਹਿਲਾਂ ਹੀ ਮੁੱਖ ਮੰਤਰੀ ਬਣਾਇਆ।
ਬਿਲਕੁਲ ਜੀ,
ਆਪਾਂ ਉਹਦੀ ਡਿਟੇਲ ਆਫ ਪਾਲਿਸੀ ਜੋ ਮੈਂ ਤੁਹਾਨੂੰ ਵਾਰ-ਵਾਰ ਕਹਿ ਰਿਹਾ, ਉਹ ਆ ਹੈ।
ਠੀਕ ਹੈ, ਆਪਾਂ ਸਮਾਪਤੀ ਕਰਦੇ ਹਾਂ।
ਜੀ
ਤੁਸੀਂ ਕਿਹਾ ਸੀ ਕਿ ਸੋਲੂਸ਼ਨ ਕੀ ਹੈ। ਜੇ ਐਦਾਂ ਨਹੀਂ ਹੋ ਸਕਦਾ ਕਿ ਹਰ ਇੱਕ ਹਲਕੇ ਦੇ ਲੋਕ ਆਪਣਾ ਆਪਣਾ ਇੱਕ ਇੰਡੀਪੈਂਡੈਂਟ ਐਮਐਲਏ ਚੁਣ ਲੈਣ? ਜੇ ਸਾਰੇ ਹੀ ਇੰਡੀਪੈਂਡੈਂਟ ਐਮਐਲਏ ਚੁਣਨਗੇ ਤਾਂ ਉਹਨਾਂ ਦੀ ਇੱਕ ਸਰਕਾਰ ਬਣਾ ਦਿੱਤੀ ਜਾਵੇ, ਹਰ ਇੱਕ ਹਲਕੇ ਦੇ ਲੋਕ ਨੂੰ ਉਹ ਜਵਾਬਦੇਹ ਹੋਊਗਾ। ਇਹ ਪੋਸੀਬਲ ਹੋ ਸਕਦਾ?
ਦੇਖੋ, ਡੈਮੋਕ੍ਰੇਸੀ ਨੂੰ ਆਪਾਂ ਬੰਨਣਾ ਨਹੀਂ। ਪਹਿਲੀ ਗੱਲ ਤਾਂ ਪਾਰਟੀਆਂ ਰਹਿਣ ਦਿਓ, ਇੰਡੀਪੈਂਡੈਂਟ ਵਾਲਾ ਕੰਮ ਕਰ ਸਕਦੇ ਹੋ, ਉਹ ਵੀ ਕਰੋ। ਮੈਂ ਛੋਟੀ ਜੀ ਗੱਲ ਆਣਾ ਕਿ ਚਾਹੇ ਅਕਾਲੀ ਆਵੇ, ਚਾਹੇ ਕਾਂਗਰਸੀ ਆਵੇ, ਚਾਹੇ ਆਪ ਆਵੇ ਤੇ ਬੀਜੇਪੀ ਆਵੇ, ਕੀ ਅਸੀਂ ਇਹਨਾਂ ਨੂੰ ਸਾਰੇ ਲੋਕ ਹੈ ਜਿਹੜੇ ਉਹਦੇ ਚ ਅਸਾਂ ਇਹਨਾਂ ਤੋਂ ਡਿਟੇਲ ਆਫ ਪਾਲਿਸੀ ਨਹੀਂ ਮੰਗਾਂਗੇ? ਜਿਵੇਂ ਅਮਰੀਕਾ ਚ ਹੋ ਰਿਹਾ, ਜਿਵੇਂ ਯੂਰਪ ਚ ਹੋ ਰਿਹਾ, ਉਹ ਆਪਦੀਆਂ ਪਾਲਿਸੀਆਂ ਦੱਸਦੇ ਆ, ਬਦਲੇ ਚ ਉਹ ਦੱਸਦੇ ਨੇ, ਇੱਕ ਦੂਜੇ ਨਾਲ ਬਹਿਸ ਹੁੰਦੀ ਹੈ, ਲੋਕ ਫੈਸਲਾ ਕਰਦੇ ਨੇ, ਵੋਟ ਪਾਉਂਦੇ ਨੇ, ਬਸ। ਪਰ ਇਹ ਹੋਊਗਾ ਕਿਵੇਂ? ਜਦੋਂ ਆਪਾਂ ਡਿਮਾਂਡ ਕਰਾਂਗੇ। ਡਿਮਾਂਡ ਕੌਣ ਕਰੂਗਾ? ਲੋਕ।
ਲੋਕ ਸਹੀ ਹੈ,
ਬਸ ਲੋਕ। ਆ ਤੁਹਾਡੇ ਕੈਮਰੇ ਦਾ ਮੈਂ ਕੀ ਵਰਤ ਰਿਹਾ, ਆ ਸਾਰੇ ਕੈਮਰੇ ਕੀ ਵਰਤ ਰਹੇ ਆ? ਕਿ ਗੱਲ ਗਾਂਹ ਤੱਕ ਜਾਵੇ। ਗੱਲ ਕਿਵੇਂ ਜਾਊਗੀ? ਤੁਹਾਡੇ ਰਾਹੀਂ। ਤੇ ਪਰ ਜੇ ਇਹਨਾਂ ਨੇ ਗੱਲ ਗਾਂਹ ਪਹੁੰਚਾਉਣੀ ਹੈ, ਉਹ ਧੱਕਾ ਤੇ ਧੱਕਾ ਦੇ ਧੱਕੇ ਤੇ ਧੱਕਾ, ਫਿਰ ਗੱਲ ਕਿਵੇਂ ਪਹੁੰਚੂਗੀ?
ਸਹੀ ਹੈ।
ਕਿਹੋ ਜੀ ਪਹੁੰਚੂਗੀ?
ਇਹ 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 ਗੱਲ ਜ਼ਰੂਰ ਜਾਊਗੀ ਅੱਜ।
ਚਲੋ ਠੀਕ ਹੈ।
ਬਹੁਤ ਸ਼ੁਕਰੀਆ ਮਾਨ ਸਾਹਿਬ।